ਆਖਿਰਕਾਰ ਇਹ ਰੁਪਿੰਦਰ ਦਾ ਮਸਲਾ ਪਹੁੰਚਿਆ ਕਿੱਥੇ ਆ? ਜੇਲ੍ਹ ਦੇ ਵਿੱਚ ਤਾਂ ਚਲੀ ਗਈ ਹੈ, ਪਰ ਕੋਈ ਸਬਕ ਸਿੱਖਿਆ, ਕੋਈ ਪਛਤਾਵਾ ਉਸ ਕੁੜੀ ਨੂੰ, ਉਹਨਾਂ ਆਰੋਪੀਆਂ ਨੂੰ ਹੈ ਜਾਂ ਨਹੀਂ ਹੱਲੇ ਤੱਕ?
ਤੁਹਾਡੇ ਮਾਧਿਅਮ ਰਾਹੀਂ ਮੈਂ ਅੱਜ ਪੰਜਾਬੀਆਂ ਨੂੰ ਇਹ ਦੱਸ ਰਿਹਾ ਕਿ ਪਰਿਵਾਰ ਨੇ ਮਾਣਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੇ ਦਫ਼ਤਰ ਨਾਲ ਸੰਪਰਕ ਤੇ ਤਾਲਮੇਲ ਸਾਧ ਲਿਆ। ਉਹਨਾਂ ਨੂੰ ਇੱਕ ਰਿਕੁਐਸਟ ਕੀਤੀ ਗਈ ਹੈ ਕਿ ਆਉਣ ਵਾਲੇ 10, 15, 20 ਦਿਨਾਂ ਵਿੱਚ ਮੁੱਖ ਮੰਤਰੀ ਪੰਜਾਬ ਪੀੜਤ ਪਰਿਵਾਰ ਸਰਦਾਰ ਕੁਲਦੀਪ ਸਿੰਘ ਤੇ ਉਹਨਾਂ ਦੀ ਜਿਹੜੀ ਮਾਤਾ ਹੈ, ਉਹਨਾਂ ਨੂੰ ਭਾਵੇਂ 5 ਮਿੰਟ ਦਾ ਇੱਕ ਸਲੋਟ ਦੇ ਦੇਣ। ਮੁੱਖ ਮੰਤਰੀ ਪੰਜਾਬ ਨੂੰ ਔਨ the face ਅਸੀਂ ਕਲੈਰਿਟੀ ਨਾਲ ਇਹ ਦੱਸ ਸਕੀਏ ਕਿ ਸਾਨੂੰ ਆਹ ਸ਼ੰਕਾਵਾਂ ਨੇ, ਲੱਗ ਰਿਹਾ ਸਾਨੂੰ ਕਿ ਸਾਨੂੰ ਇਨਸਾਫ ਦੇਣ ਦੇ ਵਿੱਚ, ਇਸ ਸੁੱਖਣ ਵਾਲਾ ਮਰਡਰ ਕੇਸ ਦੇ ਵਿੱਚ ਇਨਸਾਫ ਦੇਣ ਦੇ ਵਿੱਚ ਆ ਫਲਾਂ ਫਲਾਂ ਬੰਦੇ ਰਾਹ ਦਾ ਰੋੜਾ ਬਣ ਰਹੇ ਆ। ਸੋ
ਮਤਲਬ ਹੁਣ ਰੁਪਿੰਦਰ ਸੁੱਖਣ ਵਾਲਾ ਮਰਡਰ ਕੇਸ ਜਿਹੜਾ ਹੁਣ ਸੀਐਮ ਹਾਊਸ ਤੱਕ ਪਹੁੰਚੇਗਾ।
ਸ਼ੰਕਾ ਸੀਗੀ ਕਿ ਜੇਲ੍ਹ ਦੇ ਵਿੱਚ ਰੁਪਿੰਦਰ ਕੌਰ ਅਤੇ ਉਹਦੇ ਸਾਥੀਆਂ ਨੂੰ ਸਹੂਲਤਾਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ।
ਤਰੀਕੇ ਦੇ ਨਾਲ ਗੱਦੇ ਮਿਲ ਰਹੇ ਆ ਜਾਂ ਫਿਰ ਉਹਦੀਆਂ ਮੁਲਾਕਾਤਾਂ ਜਿੱਦਾਂ ਬਾਹਰ ਚੱਲ ਰਹੀਆਂ ਸੀ, ਉਹ ਵੀ ਹੋਟਲ ਬਣਾ ਲਿਆ, ਜੇਲ੍ਹ ਨਹੀਂ ਹੋ ਰਹੀ। ਲੋਕ ਕਹਿੰਦੇ ਕਿ ਕੀ ਤੁਹਾਡੇ ਕੋਲ ਕੋਈ ਵੀਡੀਓ ਹੈ, ਕੋਈ ਆਡੀਓ ਹੈ ਜਾਂ ਕੁਝ ਇਸ ਤਰੀਕੇ ਦਾ ਪ੍ਰੂਫ ਹੈ?
ਮੈਂ ਦੱਸਦਾ, ਮੈਂ ਦੀਪ ਜੀ, ਸੁੱਖਣ ਵਾਲਾ ਮਰਡਰ ਕੇਸ ਦੇ ਵਿੱਚ ਇੱਕ ਕੜੀ ਇੱਕ ਐਸੀ ਹੈ ਕਿ ਜਿਹੜਾ ਮੈਂ ਇਹ ਸਮਝਦਾ ਕਿ ਜੇ ਉਹ ਕੜੀ ਨਾ ਹੁੰਦੀ ਤਾਂ ਸ਼ਾਇਦ ਪਰਿਵਾਰ ਨੂੰ ਇਨਸਾਫ ਜਿੰਨੀ ਛੇਤੀ ਮਿਲ ਰਿਹਾ ਜਾਂ ਨਵੀਆਂ ਚੀਜ਼ਾਂ ਨਿਕਲ ਕੇ ਬਾਹਰ ਆ ਰਹੀਆਂ ਇਸ ਸੁੱਖਣ ਵਾਲਾ ਮਰਡਰ ਕੇਸ 'ਚੋਂ ਨਾ ਨਿਕਲ ਕੇ ਆਉਂਦੀਆਂ। ਵੀਰ ਜਿਹੜਾ ਇੰਦਰ ਕੌਰ ਹੈ, ਇਸ ਵੱਲੋਂ ਐਕਟਿਵ ਰੋਲ ਪਲੇ ਕੀਤਾ ਗਿਆ ਇਸ ਮਰਡਰਡ ਕਨਸਪੀਰੇਸੀ ਦੇ ਵਿੱਚ, ਰੁਪਿੰਦਰ ਕੌਰ ਦੀ ਮਦਦ ਕੀਤੀ ਗਈ ਹੈ। ਸੋ ਕੁਝ ਲੀਡਸ ਮਿਲੀਆਂ ਨੇ ਪੰਜਾਬ ਪੁਲਿਸ, ਥਾਣਾ ਸਦਰ ਫਰੀਦਕੋਟ ਦੀ ਪੁਲਿਸ ਨੂੰ
ਚਿੱਟੇ ਦੀ ਸਪਲਾਈ ਵੀ ਕੀ ਵੀਰ ਇੰਦਰ ਕੌਰ ਦੇ ਵੱਲੋਂ ਕੀਤੀ ਗਈ?
ਕਿ ਜੇ ਪੰਜਾਬ ਪੁਲਿਸ ਦੀ ਕਲਮ ਇਮਾਨਦਾਰ ਰਹੀ ਤਾਂ ਅਕਿਊਜ਼ਡ ਨੰਬਰ 5 ਵੀ ਸਾਹਮਣੇ ਆਊ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਨਾ ਕੋਈ ਡਰੱਗ ਲਿੰਕ ਵੀ ਨਿਕਲ ਸਕਦਾ, ਕੋਈ ਨਾ ਕੋਈ ਵੱਡੀਆਂ ਇਹੋ ਜਿਹੀਆਂ ਮਗਰਮੱਛ ਵੀ ਇਸ ਕੇਸ ਦੇ ਵਿੱਚ ਇਨਵੋਲਵ ਹੋ ਸਕਦੇ ਆ।
ਸੁੱਖਣ ਵਾਲਾ ਮਰਡਰ ਕੇਸ ਜਿਸ ਦੇ ਵਿੱਚ ਲਗਾਤਾਰ ਨਵੀਆਂ ਤੋਂ ਨਵੀਆਂ ਅਪਡੇਟਸ ਆ ਰਹੀਆਂ। ਕਦੇ ਅਸੀਂ ਕਹਿੰਦੇ ਆ ਕਿ ਕਿਸ ਤਰੀਕੇ ਦੇ ਨਾਲ ਰੁਪਿੰਦਰ ਕੌਰ ਨੇ ਕਤਲ ਕੀਤਾ, ਕਿਸ ਤਰੀਕੇ ਦੇ ਨਾਲ ਪ੍ਰੇਮੀ ਨਾਲ ਰਲ ਕੇ ਇਹ ਕਤਲ ਕੀਤਾ, ਚਿੱਟੇ ਦਾ ਟੀਕਾ ਕਿਸ ਤਰੀਕੇ ਦੇ ਨਾਲ ਇਸ ਦੇ ਵਿੱਚ ਇਨਵੋਲਵ ਹੋਇਆ ਤੇ ਉਸ ਤੋਂ ਬਾਅਦ ਜੇਲ੍ਹ ਤਾਂ ਚਲੇ ਗਏ ਨੇ ਇਹ ਆਰੋਪੀ, ਪਰ ਉੱਥੇ ਬੈਰਕਾਂ ਦਾ ਜਾਂ ਕੰਫਰਟ ਦਾ ਕੀ ਸਿਲਸਿਲਾ ਜਾਂ ਵੀਆਈਪੀ ਸਹੂਲਤਾਂ ਦਾ ਕੀ ਸਿਲਸਿਲਾ ਚੱਲ ਰਿਹਾ, ਸੋਸ਼ਲ ਮੀਡੀਆ ਤੇ ਸਾਡੇ ਸਾਹਮਣੇ ਹੈ। ਪਰ ਇਸ ਦੇ ਬਾਬਤ ਜਿਹੜੀ ਪੂਰੀ ਗੱਲਬਾਤ ਕਰਨੀ ਹੈ ਕਿ ਅਸਲੀ ਸੱਚ ਕੀ ਹੈ, ਕਿਉਂਕਿ ਆਰੋਪੀਆਂ ਦੀ ਕੱਲ ਪੇਸ਼ੀ ਹੋਈ ਹੈ, ਉਸ ਤੋਂ ਬਾਅਦ ਕੀ ਸਿੱਟਾ ਨਿਕਲਿਆ, ਅਦਾਲਤ ਦੇ ਵਿੱਚ ਇਹ ਕੇਸ ਕਿੱਥੇ ਤੱਕ ਖੜਾ ਹੈ, ਕਿੰਨੀ ਕੁ ਕਾਰਵਾਈ ਇਸ ਦੇ ਵਿੱਚ ਅੱਗੇ ਲੰਘ ਰਹੀ ਹੈ, ਹਰ ਇੱਕ ਮਸਲੇ ਤੇ ਗੱਲ ਕਰਨੀ ਹੈ।
ਸੋ ਮਹੀਪਿੰਦਰ ਸਿੰਘ ਸੇਖੋਂ ਜੀ, ਵਕੀਲ ਐਡਵੋਕੇਟ ਸਾਡੇ ਨਾਲ ਮੌਜੂਦ ਨੇ। ਬਹੁਤ ਬਹੁਤ ਸਵਾਗਤ ਹੈ ਡੇਲੀ ਪੋਸਟ ਪੰਜਾਬੀ ਤੇ।
ਗੁਰਦੀਪ ਜੀ, ਤੁਹਾਡਾ ਅਤੇ ਡੇਲੀ ਪੋਸਟ ਪੰਜਾਬੀ ਦਾ ਤਹਿ ਦਿਲੋਂ ਧੰਨਵਾਦ, ਪਰਿਵਾਰ ਵੱਲੋਂ ਧੰਨਵਾਦ, ਮ੍ਰਿਤਕ ਗੁਰਵਿੰਦਰ ਸਿੰਘ ਵੱਲੋਂ ਧੰਨਵਾਦ।
ਲਗਾਤਾਰ ਅਸੀਂ ਇਸ ਮਾਮਲੇ ਨੂੰ ਨਾ ਪਿੱਛੇ ਛੱਡਦੇ ਜਾ ਰਹੇ ਹਾਂ। ਚਲੋ ਬਹੁਤ ਅਪਡੇਟਸ ਆ ਰਹੀਆਂ ਵਾ, ਪਰ ਸਾਡੇ ਪੰਜਾਬੀਆਂ ਦੀ ਕਈ ਵਾਰ ਫਿਤਰਤ ਹੁੰਦੀ ਆ ਕਿ ਕੋਈ ਨਵਾਂ ਮੁੱਦਾ ਮਿਲ ਗਿਆ ਤਾਂ ਅਸੀਂ ਉਧਰ ਨੂੰ ਚੱਲ ਜਾਂਦੇ ਹਾਂ। ਪਰ ਕੁਝ ਲੋਕ ਜਿਨ੍ਹਾਂ ਨੇ ਇਸ ਮੁੱਦੇ ਦੇ ਨਾਲ ਰਿਲੇਟ ਕੀਤਾ, ਪਰਿਵਾਰ ਦੇ ਨਾਲ ਹਮਦਰਦੀ ਜਤਾਈ, ਉਹ ਲੋਕ ਜ਼ਰੂਰ ਜਾਣਨਾ ਚਾਹੁੰਦੇ ਆ ਕਿ ਆਖਿਰਕਾਰ ਇਹ ਰੁਪਿੰਦਰ ਦਾ ਮਸਲਾ ਪਹੁੰਚਿਆ ਕਿੱਥੇ ਆ। ਜੇਲ੍ਹ ਦੇ ਵਿੱਚ ਤਾਂ ਚਲੀ ਗਈ ਹੈ, ਪਰ ਕੋਈ ਸਬਕ ਸਿੱਖਿਆ, ਕੋਈ ਪਛਤਾਵਾ ਉਸ ਕੁੜੀ ਨੂੰ, ਉਹਨਾਂ ਆਰੋਪੀਆਂ ਨੂੰ ਹੈ ਜਾਂ ਨਹੀਂ ਹੱਲੇ ਤੱਕ?
ਗੁਰਦੀਪ ਜੀ, 29/11/2012 ਦੀ, 29/11/2025 ਦੀ FIR ਹੈ ਇਹ ਤੇ ਲਗਭਗ 22-23 ਦਿਨ ਇਸ ਵਾਕਿਆ ਨੂੰ ਹੋ ਗਏ ਆ ਤੇ ਲੇਕਿਨ ਪੰਜਾਬ ਪੁਲਿਸ ਵੱਲੋਂ ਇੱਕ ਬਾਕਮਾਲ ਤਫਤੀਸ਼ ਕੀਤੀ ਜਾ ਰਹੀ ਹੈ। ਤੇ ਮੈਂ ਇਹਦੇ ਵਿੱਚ ਇਹ ਗੱਲ ਕਹਿ ਰਿਹਾ ਕਿ ਪੰਜਾਬ ਪੁਲਿਸ ਦੀ ਤਫਤੀਸ਼ ਨਾਲੋਂ ਪੰਜਾਬ ਦਾ ਜਿਹੜਾ ਸੋਸ਼ਲ ਮੀਡੀਆ ਜਾਂ ਪੰਜਾਬ ਦਾ ਜਿਹੜਾ ਮੀਡੀਆ ਪਲੇਟਫਾਰਮ ਹੈ, ਉਸ ਵੱਲੋਂ ਜੋ ਇਸ ਪਰਿਵਾਰ ਦੇ ਹੱਕ ਲਈ ਆਵਾਜ਼ ਬੁਲੰਦ ਕੀਤੀ ਗਈ ਹੈ, ਉਹਨੇ ਕਿਤੇ ਨਾ ਕਿਤੇ ਇਸ ਕੇਸ ਦੇ ਉੱਤੇ ਬਹੁਤ ਵੱਡਾ ਅਸਰ ਪਾਇਆ, ਕਿਉਂਕਿ ਜਿੰਨੇ ਵੀ ਪੰਜਾਬ ਦੇ ਵੱਡੇ ਅਫਸਰ ਨੇ, DGP rank ਦੇ, DIG rank ਦੇ, ਜ਼ਿਲ੍ਹਾ ਫਰੀਦਕੋਟ ਦੇ ਅਫਸਰ ਹੋਣ, ਉਹਨਾਂ ਨੂੰ ਕਿਤੇ ਨਾ ਕਿਤੇ ਇਹ ਗੱਲ ਮਹਿਸੂਸ ਹੋਈ ਕਿ ਇਸ ਮੁਕੱਦਮੇ ਨਾਲ ਪੰਜਾਬੀ ਕਿਤੇ ਨਾ ਕਿਤੇ ਕੰਸਰਨਡ ਨੇ। ਦੇਸ਼ਾਂ ਵਿਦੇਸ਼ਾਂ 'ਚ ਬੈਠੇ ਜਿੰਨੇ ਵੀ ਪੰਜਾਬੀ ਆ, ਉਹਨਾਂ ਦੇ ਇਮੋਸ਼ਨਸ ਫਲੋਟ ਕਰ ਰਹੇ ਨੇ ਜਿਵੇਂ ਜਿਵੇਂ ਇਸ ਅਪਡੇਟਸ ਆ ਰਹੀਆਂ ਇਸ FIR ਦੇ ਵਿੱਚ, ਇਸ ਇਨਵੈਸਟੀਗੇਸ਼ਨ ਦੇ ਵਿੱਚ। ਸੋ ਤੁਸੀਂ ਮੈਨੂੰ ਇਹ ਸਵਾਲ ਕੀਤਾ ਹੈ ਕਿ ਹੁਣ ਮੌਜੂਦਾ ਹਾਲਾਤ ਕੀ ਨੇ। ਸੋ ਜਿਹੜਾ ਪਰਿਵਾਰ ਹੈ ਸਰਦਾਰ ਕੁਲਦੀਪ ਸਿੰਘ, ਮ੍ਰਿਤਕ ਗੁਰਵਿੰਦਰ ਸਿੰਘ ਦੇ ਫਾਦਰ ਹੈ, ਜਿਹਦਾ ਗੁਰਵਿੰਦਰ ਸਿੰਘ ਦਾ ਮਰਡਰ ਉਹਦੀ ਧਰਮ ਪਤਨੀ ਰੁਪਿੰਦਰ ਕੌਰ ਵੱਲੋਂ ਪਿਛਲੇ ਦਿਨੀ ਜਿਹੜਾ ਕਨਸਪੀਰੇਟਡ ਬਰੂਟਲ ਮਰਡਰ ਮੈਂ ਕਹੂੰਗਾ ਪੰਜਾਬ ਦਾ, ਜਿਹਨੂੰ ਇੱਕ ਸੈਂਸੇਸ਼ਨਲ ਮਰਡਰ ਵੀ ਆਪਾਂ ਕਹਿ ਸਕਦੇ ਹਾਂ, ਤਾਂ ਉਹ ਕੀਤਾ ਗਿਆ ਸੀਗਾ। ਉਹਦੇ ਵਿੱਚ ਗੁਰਵਿੰਦਰ ਸਿੰਘ ਦੇ ਫਾਦਰ ਨੂੰ ਇਹ ਸ਼ੰਕਾ ਸੀ ਜਾਂ ਇਹ ਇਨਫੋਰਮੇਸ਼ਨ ਆਈ ਸੀ ਉਹਨਾਂ ਕੋਲੇ ਕਿ ਜੇਲ੍ਹ ਦੇ ਵਿੱਚ ਜਿਹੜਾ ਕਿਸੇ ਰੈਂਕ ਦੇ ਅਫਸਰ, ਉਹ ਹੇਠਲੇ ਰੈਂਕ ਦੇ ਅਫਸਰ ਵੀ ਹੋ ਸਕਦੇ ਆ, ਉਹ ਵੱਡੇ ਰੈਂਕ ਦੇ ਅਫਸਰ ਵੀ ਹੋ ਸਕਦੇ ਆ, ਕਿ ਉਹਨਾਂ ਵੱਲੋਂ ਕਿਸੇ ਹੱਦ ਤਾਈਂ ਢਿੱਲ ਇਸ ਰੁਪਿੰਦਰ ਕੌਰ ਨੂੰ ਦਿੱਤੀ ਜਾ ਰਹੀ ਹੈ। ਤਾਂ ਉਹ ਗੱਲ ਕਿਤੇ ਨਾ ਕਿਤੇ ਮਨ ਨੂੰ ਜੱਚਦੀ ਵੀ ਹੈ, ਕਿਉਂਕਿ ਪੰਜਾਬੀ ਜਾਣਦੇ ਨੇ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਅਨੇਕਾਂ ਕੰਟਰੋਵਰਸ਼ੀਅਲ ਚੀਜ਼ਾਂ ਹੋ ਚੁੱਕੀਆਂ, ਯਾਨੀ ਕਿ ਕਈ ਹਜ਼ਾਰਾਂ ਦੇ ਗਿਣਤੀ 'ਚ, ਸੌਆਂ ਦੀ ਗਿਣਤੀ ਵਿੱਚ FIRs Punjab ਦੇ ਥਾਣਿਆਂ ਦੇ ਵਿੱਚ ਦਰਜ ਨੇ ਕਿ ਜਦੋਂ ਇੱਕ ਪੰਜਾਬ ਪੁਲਿਸ ਦੀ ਫਲਾਈਂਗ ਜੇਲ੍ਹ ਡਿਪਾਰਟਮੈਂਟ ਦੇ ਵਿੱਚ ਜੇਲ੍ਹ ਦੇ ਵਿੱਚ ਜਾਂਦੀ ਹੈ ਤਾਂ ਕਈ NDPS ਦੇ ਮੁਕੱਦਮੇ, ਨਾਰਕੋਟਿਕਸ ਰਿਕਵਰ ਹੁੰਦੇ ਆ, ਕਈ ਮੋਬਾਈਲ ਰਿਕਵਰ ਹੁੰਦੇ ਆ, ਕਈ ਆਬਸੀਨ ਚੀਜ਼ਾਂ ਰਿਕਵਰ ਹੁੰਦੀਆਂ ਤੇ ਉਹਨਾਂ ਦੀਆਂ FIR on record ਨੇ। ਸੋ ਪਰਿਵਾਰ ਦੀ ਇਹ ਸ਼ੰਕਾ ਸੀਗੀ ਕਿ ਜੇਲ੍ਹ ਦੇ ਵਿੱਚ ਰੁਪਿੰਦਰ ਕੌਰ ਅਤੇ ਉਹਦੇ ਸਾਥੀਆਂ ਨੂੰ ਸਹੂਲਤਾਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ, ਪਰ ਉਹਨਾਂ ਦੇ ਮਨ 'ਚ ਇਹ ਵੀ ਗਿਲਾ ਸੀ ਕਿ ਜਦੋਂ ਰੁਪਿੰਦਰ ਕੌਰ ਦੇ ਫਾਦਰ ਨੇ ਇਹ ਗੱਲ ਕਹੀ ਹੈ ਕਿ ਅਸੀਂ ਉਹਦੀ ਪੈਰਵਾਈ ਨਹੀਂ ਕਰਦੇ, ਹਰਕਮਲ ਦਾ ਫਾਦਰ ਪੈਰਵਾਈ ਕਰਨ ਆ ਨਹੀਂ ਰਿਹਾ। ਫਿਰ ਉਹ ਕਿਹੜੀਆਂ ਤਾਕਤਾਂ ਨੇ ਜਾਂ ਉਹ ਕਿਸ ਐਂਗਲ ਤੋਂ ਇਹ ਗੱਲ ਚੱਲ ਰਹੀ ਹੈ ਕਿ ਉਸ ਨੂੰ ਸਹੂਲਤ ਪ੍ਰੋਵਾਈਡ ਕੀਤੀ ਗਈ ਹੈ? ਤਾਂ ਇਹਦੇ ਵਿੱਚ ADGP prisons ਤੇ ਸੁਪਰਡੈਂਟ ਫਰੀਦਕੋਟ, ਉਹਨਾਂ ਨੇ ਵੀ ਪਰਿਵਾਰ ਨਾਲ ਰਾਬਤਾ ਕੀਤਾ।
ਹੂੰ
ਉਹਨਾਂ ਨੇ ਪਰਿਵਾਰ ਨੂੰ ਇਹ ਵਿਸ਼ਵਾਸ ਦਵਾਇਆ ਕਿ ਜੇ ਕੋਈ ਗੱਲ ਹੋਈ ਹੈ ਤਾਂ ਉਸ ਬਾਰੇ ਅਸੀਂ ਨਹੀਂ ਕਹਿ ਸਕਦੇ ਕਿਸ ਰੈਂਕ ਤੇ ਜਾਂ ਕਿਸ ਲੈਵਲ ਤੇ ਕੋਈ ਕੁਤਾਹੀ ਰਹਿ ਗਈ, ਲੇਕਿਨ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਸਰਦਾਰ ਕੁਲਦੀਪ ਸਿੰਘ ਨੂੰ, ਗੁਰਵਿੰਦਰ ਸਿੰਘ ਦੇ ਫਾਦਰ ਨੂੰ, ਕਿ ਅਜਿਹੀ ਕੋਈ ਵੀ ਘਟਨਾ ਫਰੀਦਕੋਟ ਮਾਡਰਨ ਸੈਂਟਰਲ ਜੇਲ੍ਹ ਦੇ ਵਿੱਚ ਨਹੀਂ ਹੋਊਗੀ।
ਹੂੰ ਹੂੰ
ਜੇ ਹੋਈ ਹੈ ਤਾਂ ਉਸ ਨੂੰ ਅਸੀਂ ਮਹਿਸੂਸ ਕਰਦੇ ਹਾਂ, ਅੱਗੇ ਤੋਂ ਪੂਰੀ ਸਖਤਾਈ ਐਜ਼ ਪਰ ਜੇਲ੍ਹ ਐਕਟ ਉਸ ਨੂੰ ਰੱਖਿਆ ਜਾਊਗਾ।
ਹੂੰ
ਲੇਕਿਨ ਫੇਰ ਵੀ ਜੇ ਕੋਈ ਕਮੀ ਪੇਸ਼ੀ ਰਹਿੰਦੀ ਹੈ ਤਾਂ ਸਰਦਾਰ ਕੁਲਦੀਪ ਸਿੰਘ ਕੋਲੇ ਇੱਕ ਲੀਗਲ ਰੈਮਡੀ ਹੈ ਕਿ ਉਹ ਅਦਾਲਤਾਂ ਦੇ ਵਿੱਚ ਇਸ ਸੰਬੰਧੀ ਪਹੁੰਚ ਕਰ ਸਕਦੇ ਆ।
ਵਿਦੇਸ਼ ਦਾ ਤੁਸੀਂ ਜ਼ਿਕਰ ਕੀਤਾ, ਹਰ ਕੋਈ ਅੰਤਿਮ ਸੰਸਕਾਰ, ਮੈਂ ਭੋਗ ਖੁਦ ਕਵਰ ਕੀਤਾ, ਲੋਕ ਕੈਨੇਡਾ, ਅਮਰੀਕਾ ਤੋਂ ਵੀ ਆਏ, ਪਹੁੰਚੇ ਖਾਸ ਤੌਰ ਤੇ ਪਰਿਵਾਰ ਦਾ ਦੁੱਖ ਵੰਡਾਉਣ।
ਜੀ ਜੀ
ਢਿੱਲ ਦੀ ਤੁਸੀਂ ਗੱਲ ਕਰ ਰਹੇ ਹੋ, ਕਿਉਂਕਿ ਸਾਨੂੰ ਲੱਗਦਾ ਸੀ ਕਿ ਜੇਲ੍ਹ ਚਲੀ ਗਈ ਹੈ, ਸਭ ਕੁਝ ਓਕੇ ਆ, ਕਾਰਵਾਈ ਹੋ ਜਾਣੀ ਹੈ, ਉਮਰ ਕੈਦ ਦੀ ਜਾਂ ਫਾਂਸੀ ਦੀ ਸਜ਼ਾ ਹੋ ਜਾਏਗੀ, ਪਰ ਇਹ ਵੀਆਈਪੀ ਸਹੂਲਤਾਂ ਮਿਲ ਰਹੀਆਂ, ਇਸ ਬਾਰੇ ਪਰਦਾਫਾਸ਼ ਤੁਸੀਂ ਕੀਤਾ ਅੱਗੇ ਹੋ ਕੇ ਕਿ ਕਿਸ ਤਰੀਕੇ ਦੇ ਨਾਲ ਗੱਦੇ ਮਿਲ ਰਹੇ ਆ ਜਾਂ ਫਿਰ ਉਹਦੀਆਂ ਮੁਲਾਕਾਤਾਂ ਜਿੱਦਾਂ ਬਾਹਰ ਚੱਲ ਰਹੀਆਂ ਸੀ, ਉਹ ਵੀ ਹੋਟਲ ਬਣਾ ਲਿਆ, ਜੇਲ੍ਹ ਨਹੀਂ ਹੋ ਰਹੀ।
ਜੀ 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 ਜੀ।
ਜੇਲ੍ਹ ਦੀਆਂ ਤੁਸੀਂ ਗੱਲਾਂ ਕਾਫੀ ਕੀਤੀਆਂ, ਪਰ ਉਹ ਢਿੱਲ ਜਿਹੜੀ ਹੋਈ ਆ ਉਹ ਮੈਂ ਚਾਹੂੰਗੀ ਇੱਕ ਵਾਰ ਐਕਸਪਲੇਨ ਜ਼ਰੂਰ ਕਰੋ, ਆਖਿਰਕਾਰ ਸੱਚ ਕੀ ਸੀ?
ਜਿਸ ਪਰਿਵਾਰ ਨੇ ਆਪਦਾ ਜੀ ਗਵਾਇਆ, ਉਹਦੇ ਮਦਰ ਫਾਦਰ, ਉਹਦੇ ਰਿਸ਼ਤੇਦਾਰ, ਭੂਆ, ਫੁੱਫੜ, ਸਾਰੇ ਰਿਸ਼ਤੇਦਾਰ ਉਹ ਆਪਦੇ ਪੱਧਰ ਤੇ ਵੀ ਇੱਕ ਇਨਵੈਸਟੀਗੇਸ਼ਨ ਕਰ ਰਹੇ ਆ।
ਹੂੰ
ਤੇ ਜਿਵੇਂ ਪੰਜਾਬੀਆਂ ਨੂੰ ਹਮਦਰਦੀ ਹੈ, ਤਾਂ ਕਈ ਸ਼ਰੀਫ ਲੋਕ ਜਿਹੜੇ ਨਜਾਇਜ਼ ਪਰਚਿਆਂ ਦੇ ਚੱਲਦੇ ਹੋਏ ਜੇਲ੍ਹਾਂ 'ਚ ਬੰਦ ਨੇ, ਉਹਨਾਂ ਨੂੰ ਵੀ ਹਮਦਰਦੀ ਹੈ।
ਤੁਹਾਡੇ ਤੱਕ ਇਹ ਇਨਫੋਰਮੇਸ਼ਨ ਕਿਹਨੇ ਪਹੁੰਚਾਈ?
ਬਿਲਕੁਲ, ਮੈਂ ਉਹੀ ਦੱਸ ਰਿਹਾ, ਜੇਲ੍ਹ ਦੇ ਵਿੱਚੋਂ ਇਹ ਇਨਫੋਰਮੇਸ਼ਨ ਆਮ ਤੌਰ ਤੇ ਬਾਹਰ ਆ ਜਾਂਦੀ ਹੈ, ਕਿਉਂਕਿ 3000 ਬੰਦਾ ਉੱਥੇ ਜੇਲ੍ਹ ਬਤੌਰ ਕੈਦੀ ਹੈ ਤੇ 2000 ਬੰਦਾ ਜੇਲ੍ਹ ਦੀ ਰੱਖਿਆ ਵਾਸਤੇ ਹੈ।
ਹੂੰ ਹੂੰ
5000 ਬੰਦੇ ਦੇ ਵਿੱਚੋਂ ਕੁਝ ਲੋਕ ਇਹੋ ਜਿਹੇ ਹੁੰਦੇ ਨੇ ਜਿਹੜੇ ਇਸ ਗੱਲ ਦੀ ਹਮਦਰਦੀ ਰੱਖਦੇ ਨੇ ਕਿ ਜਿਸ ਔਰਤ ਨੇ ਔਰਤ ਸਮਾਜ ਨੂੰ ਧੱਬਾ ਲਾਇਆ, ਜਿਸ ਔਰਤ ਨੇ ਮਾਪਿਆਂ ਦਾ ਕੱਲਾ ਕੱਲਾ ਪੁੱਤ, ਡਬਲ MA ਪੁੱਤ, ਦਸਤਾਰ ਸਜਾਉਣ ਵਾਲਾ ਗੁਰਸਿੱਖ ਪੁੱਤ, ਸ਼ਰੀਫ ਪੁੱਤ ਜਿਹੜਾ ਮਾਰਿਆ, ਤਾਂ ਉਹਨਾਂ ਦੀ ਇੱਕ ਹਮਦਰਦੀ ਹੋ ਜਾਂਦੀ ਹੈ।
ਹੂੰ ਹੂੰ
ਸੋ ਉਹ ਜੇਲ੍ਹ ਦੇ ਵਿੱਚੋਂ ਹੀ ਇਹ ਇਨਪੁਟ ਪਰਿਵਾਰ ਕੋਲੇ ਆਉਂਦੀਆਂ ਜਾਂ ਸਾਡੇ ਤਾਈਂ ਆਉਂਦੀਆਂ ਕਿ ਇੱਥੇ ਕਿਸ ਕਿਸਮ ਦਾ ਰੱਖ ਰਖਾਓ ਰੁਪਿੰਦਰ ਕੌਰ ਦਾ ਰੱਖਿਆ ਗਿਆ। ਲੇਕਿਨ ਹੁਣ ਕਿਉਂਕਿ ਇਸ ਗੱਲ ਨੂੰ ਬਹੁਤ ਵੱਡੇ ਪੱਧਰ ਤੇ ਪ੍ਰਚਾਰਿਆ ਗਿਆ ਤੇ ਇਹ ਤਕਰੀਬਨ ਪੰਜਾਬ ਦੀ ਜਿੰਨੀ ਵੀ ਅਫਸਰਸ਼ਾਹੀ ਆ ਉਹਦੇ ਨੋਟਿਸ 'ਚ ਆ ਗਈ ਹੈ ਇਹ ਗੱਲ।
ਹੂੰ
ਸੋ ਮੈਨੂੰ ਲੱਗਦਾ ਕਿ ਅੱਗੇ ਤੋਂ ਕਿਸੇ ਕਿਸਮ ਦੀ ਇਹ ਕੁਤਾਹੀ ਨਹੀਂ ਹੋਊਗੀ ਤੇ ਪਰਿਵਾਰ ਨੂੰ।
ਲੋਕਾਂ ਨੇ ਸਵਾਲ ਚੁੱਕ ਲਏ ਕਿ ਵਕੀਲ ਸਾਹਿਬ ਤਾਂ ਚਲੋ ਦੱਸ ਰਿਹਾ ਕਿ ਮੁਲਾਕਾਤਾਂ ਹੋ ਰਹੀਆਂ, ਗੱਦੇ ਪ੍ਰੋਵਾਈਡ ਹੋ ਰਹੇ ਆ, ਪਰ ਉਹ ਕਹਿੰਦੇ ਕਿ ਇਹ ਸਭ ਸ਼ਾਇਦ ਝੂਠ ਵਾ, ਇਹ ਤੁਸੀਂ ਮਸ਼ਹੂਰੀ ਦੇ ਲਈ ਕਰ ਰਹੇ ਹੋ, ਆਪਣਾ ਰੋਜ਼ਗਾਰ, ਆਪਣਾ ਕੰਮ ਚਲਾਉਣ ਦੇ ਲਈ ਕਰ ਰਹੇ ਹੋ। ਉਸ ਤੋਂ ਬਾਅਦ ਜੇਲ੍ਹ ਸੁਪਰਡੈਂਟ ਦਾ ਵੀ ਵਰਜਨ ਆਂਦਾ, ਉਹ ਕਹਿੰਦੇ ਆ ਕਿ ਐਦਾਂ ਦਾ ਤਾਂ ਕੁਝ ਵੀ ਨਹੀਂ ਹੋ ਰਿਹਾ। ਕੀ ਤੁਸੀਂ ਉਸ ਮਾਮਲੇ 'ਚ ਉਹਨਾਂ ਨਾਲ ਗੱਲ ਕੀਤੀ ਜਾਂ ਕੋਈ ਲੀਗਲ ਐਕਸ਼ਨ ਪਰਿਵਾਰ ਦੇ ਵੱਲੋਂ ਲਿਆ ਗਿਆ ਕਿ ਇਸ ਤਰੀਕੇ ਦੀ ਕੋਈ ਸਖਤੀ ਅਗਰ ਨਹੀਂ ਵਰਤੀ ਜਾਂਦੀ ਤਾਂ ਅਸੀਂ ਇਹਨਾਂ ਤੇ ਐਕਸ਼ਨ ਲਈਏ?
ਗੁਰਦੀਪ ਜੀ, ਜਿਹੜਾ ਤੁਸੀਂ ਸਵਾਲ ਕੀਤਾ, ਇਹ ਸਵਾਲ ਮੈਨੂੰ ਕਈਆਂ ਨੇ ਕੀਤਾ।
ਹੂੰ
ਦੇਖੋ, ਇੱਕ ਮਾਨਸਿਕ ਅਵਸਥਾ ਹੁੰਦੀ ਆ। ਕੱਲ੍ਹ ਨੂੰ ਮੈਂ ਵੀ ਵੱਡੇ ਹੋਣਾ, ਮੇਰਾ ਵੀ ਵਿਆਹ ਹੋਣਾ, ਮੇਰੇ ਵੀ ਬੱਚੇ ਹੋਣੇ। ਕੱਲ੍ਹ ਨੂੰ ਮੇਰੇ ਬੱਚੇ ਨਾਲ ਕੁਝ ਹੁੰਦਾ ਕਿ ਮੇਰੀ ਮਾਨਸਿਕ ਅਵਸਥਾ ਡਗਮਗਾ ਜੂਗੀ। ਸਰਦਾਰ ਕੁਲਦੀਪ ਸਿੰਘ ਤੇ ਮਰਨ ਵਾਲੇ ਗੁਰਵਿੰਦਰ ਸਿੰਘ ਦੀ ਮਾਤਾ, ਉਹਨਾਂ ਦੋਵਾਂ ਦੀ ਮਾਨਸਿਕ ਸਥਿਤੀ ਡਗਮਗਾਈ ਹੋਈ ਹੈ।
ਹੂੰ
ਉਹ ਜ਼ਹਿਨੀ ਤੌਰ ਤੇ ਤੇ ਸਰੀਰਕ ਤੌਰ ਤੇ ਇਸ ਸਾਰੇ ਘਟਨਾਕ੍ਰਮ ਤੋਂ ਹਾਰ ਚੁੱਕੇ ਨੇ।
ਹੂੰ
ਪੋਤਰਾ ਪੋਤਰੀ ਹੈ ਕੋਈ ਨਹੀਂ, ਭਾਵਾਂ ਵਿਆਹ ਨੂੰ 2 ਸਾਲ ਹੋ ਗਏ, ਪੀੜ੍ਹੀ ਖਤਮ ਹੋ ਗਈ।
ਪੀੜ੍ਹੀ ਖਤਮ ਹੋ ਗਈ।
ਸੋ ਉਹ ਪਰਿਵਾਰ ਤੁਹਾਡੀ ਮੀਡੀਆ ਦੇ ਸਵਾਲਾਂ ਦੇ ਜਵਾਬ ਦੇਣ ਲਈ ਜਾਂ ਲੋਕਾਂ ਨੂੰ ਇਹ ਦੱਸਣ ਲਈ ਉਹਨਾਂ ਦੀ ਮਾਨਸਿਕ ਸਥਿਤੀ ਉਹਨਾਂ ਨੂੰ ਅਲਾਉ ਨਹੀਂ ਕਰਦੀ।
ਹੂੰ
ਸੋ ਉਸ ਪਰਿਵਾਰ ਨੇ ਮੇਰੀ ਡਿਊਟੀ ਲਾਈ ਹੈ ਕਿ ਤੂੰ ਵੀ ਸਾਡਾ ਪੁੱਤ ਹੈ ਜਿਹੋ ਜਿਹਾ ਗੁਰਵਿੰਦਰ ਹੈ, ਤੇ ਮੈਂ ਆਪਦੇ ਆਪ ਨੂੰ ਇੱਕ ਪੇਸ਼ੇ ਤੋਂ ਵਕੀਲ ਨਹੀਂ ਸਮਝਦਾ।
ਹੂੰ
ਜਿਵੇਂ ਪੁਰਾਣੀ ਇੱਕ ਕਹਾਵਤ ਹੈ ਕਿ ਤੋਤਿਆਂ ਨੂੰ ਬਾਗ ਬਥੇਰੇ, ਬਥੇਰੇ ਕੇਸ ਆਉਂਦੇ ਆ ਸਾਡੇ ਕੋਲੇ, ਅਣਗਿਣਤ ਕੇਸ ਆਉਣੇ ਆ, ਲੇਕਿਨ ਕਈ ਕੇਸ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨਾਲ ਤੁਹਾਡੀ ਇੱਕ ਅਟੈਚਮੈਂਟ ਹੋ ਜਾਂਦੀ ਹੈ।
ਹੂੰ ਹੂੰ
ਮੈਂ ਆਪਦੇ ਆਪ ਨੂੰ ਇਸ ਪਰਿਵਾਰ ਦਾ ਇੱਕ ਹਿੱਸਾ ਸਮਝਦਾ। ਬਿਲਕੁਲ ਇਹ ਗੱਲ ਸਹੀ ਹੈ ਕਿ ਇੱਕ ਵਕੀਲ ਦੀ ਜ਼ਿੰਮੇਵਾਰੀ ਹੈ ਅਦਾਲਤ ਦੇ ਅੰਦਰ ਆਪਦੀ ਪੇਸ਼ਕਾਰੀ ਕਰਨੀ।
ਤੁਸੀਂ ਪਰਿਵਾਰਕ ਮੈਂਬਰ ਸਮਝ ਕੇ ਕਰ ਰਹੇ ਹੋ, ਪਰ ਲੋਕ ਕਹਿੰਦੇ ਕਿ ਕੀ ਤੁਹਾਡੇ ਕੋਲ ਕੋਈ ਵੀਡੀਓ ਹੈ, ਕੋਈ ਆਡੀਓ ਹੈ ਜਾਂ ਕੁਝ ਇਸ ਤਰੀਕੇ ਦਾ ਪ੍ਰੂਫ ਹੈ?
ਬਿਲਕੁਲ ਬਿਲਕੁਲ ਬਿਲਕੁਲ। ਮੈਂ ਦੱਸਦਾ,
ਕਿਉਂਕਿ ਜੇਲਰ ਸੁਪਰਡੈਂਟ ਜਿਹੜੇ ਉਹ ਕਹਿੰਦੇ ਆ ਕਿ ਬੇਸਲੈਸ ਤਰਕ ਸੀ ਇਹ।
ਮੈਂ ਇੱਕੋ ਇੱਕ ਸਵਾਲ ਪੰਜਾਬੀਆਂ ਨੂੰ ਤੇ Daily Post Punjabi ਦੇ ਸਾਰੇ ਵਿਊਵਰਸ ਨੂੰ ਇੱਕ ਸਵਾਲ ਪੁੱਛਦਾ, ਕੀ ਪੰਜਾਬ ਦੀਆਂ ਜੇਲ੍ਹਾਂ ਮੇਰੇ ਆਵਾਜ਼ ਉਠਾਉਣ ਤੋਂ ਪਹਿਲਾਂ ਇਨ ਕੁਐਸਚਨ ਆਈਆਂ ਕਿ ਨਹੀਂ ਆਈਆਂ? ਕੀ ਕੋਈ ਕੰਟਰੋਵਰਸੀਜ਼ ਮੇਰੇ ਸਵਾਲ ਕਰਨ ਤੋਂ ਪਹਿਲਾਂ ਪੰਜਾਬ ਦੀਆਂ ਜੇਲ੍ਹਾਂ ਨਾਲ ਆਈਆਂ ਕਿ ਨਹੀਂ ਆਈਆਂ? ਪੰਜਾਬ ਦੀਆਂ ਜੇਲ੍ਹਾਂ ਬਹੁਤ ਕੰਟਰੋਵਰਸ਼ੀਅਲ ਨੇ।
ਬਿਲਕੁਲ, ਅਸੀਂ ਸੁਣਦੇ ਹਾਂ ਕਿਸ ਤਰੀਕੇ ਨਾਲ ਫੋਨ ਬਾਹਰ ਨਿਕਲਦੇ ਆ, ਗੱਲਾਂ ਬਾਤਾਂ ਸਾਰੀਆਂ ਹੁੰਦੀਆਂ ਵਾ, ਸਾਰੀਆਂ ਵੀਆਈਪੀ ਸਹੂਲਤਾਂ ਸਿਫਾਰਸ਼ਾਂ ਤੱਕ ਤਗੜੀਆਂ ਲੱਗ ਜਾਂਦੀਆਂ ਵਾ, ਤਾਂ ਸਾਰੀਆਂ ਗੱਲਾਂ ਮੰਨੀਆਂ ਜਾਂਦੀਆਂ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਬਾਰ-ਬਾਰ ਚੀਜ਼ਾਂ ਸਾਡੇ ਸਾਹਮਣੇ ਆਈਆਂ, ਪਰ ਤੁਹਾਡੇ ਕੇਸ ਦੇ ਵਿੱਚ ਇਹ ਕਾਰਵਾਈ ਦੀ ਕੋਈ ਗੱਲ ਹੋਈ ਹੈ?
ਦੇਖੋ ਗੁਰਦੀਪ ਜੀ, ਬੇਨਤੀ ਕਰਨੀ ਹੈ, ਰਿਕੁਐਸਟ ਕਰਨੀ ਹੈ। ਜੇ ਉਸ ਰਿਕੁਐਸਟ ਦੇ ਉੱਤੇ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਲਿਖਤੀ ਚਾਰਾਜੋਈ ਕਰਾਂਗੇ ADGP Punjab prisons ਕੋਲੇ ਜਾਂ ਮਾਨਯੋਗ ਮੁੱਖ ਮੰਤਰੀ ਪੰਜਾਬ ਕੋਲੇ ਕਿ ਇਸ ਤਰ੍ਹਾਂ ਦੀ ਕੁਤਾਹੀਆਂ ਹੋ ਰਹੀਆਂ। ਸ਼ਾਇਦ ਤੁਹਾਡੇ ਕੋਲੇ ਪੈਸੇ ਨੇ ਤਾਂ ਤੁਸੀਂ ਆਪਦੀਆਂ ਬੈਰਕਾਂ ਦੇ ਵਿੱਚ ਜੋ ਚਾਹੋ ਉਹ ਕਰਾ ਸਕਦੇ ਹੋ। ਜੇ ਤੁਸੀਂ ਜੇਲ੍ਹ ਦੀ ਰੋਟੀ ਨਹੀਂ ਖਾਣੀ ਤਾਂ ਤੁਸੀਂ ਬੈਰਕਾਂ ਦੇ ਵਿੱਚ ਹੀਟਰ ਲਾ ਕੇ ਉਹਦੇ ਤੇ ਰੋਟੀ ਆਪਦੀ ਪਕਾ ਸਕਦੇ ਹੋ। ਜੇ ਤੁਹਾਨੂੰ ਟੀਵੀ ਦੀ ਲੋੜ ਹੈ, ਫਰਿੱਜ ਦੀ ਲੋੜ ਹੈ, ਤਾਂ ਤੁਹਾਨੂੰ ਜਿੱਥੇ NDPS ਦੇ ਪਰਚੇ ਦਰਜ ਹੋ ਗਏ ਜੇਲ੍ਹਾਂ ਦੇ ਵਿੱਚ, ਨਾਰਕੋਟਿਕ ਸਬਸਟੈਂਸਸ ਜਿਹੜੀ ਕਿ ਬੈਂਡ ਹੈ ਸਮਾਜ ਦੇ ਵਿੱਚ, ਉਹ ਨਸ਼ੀਲੇ ਪਦਾਰਥ ਜੇਲ੍ਹਾਂ ਚੋਂ ਮਿਲ ਗਏ, ਉਹਨਾਂ ਦੀਆਂ ਥਾਣਿਆਂ ਦੇ ਵਿੱਚ ਮੁਕੱਦਮੇ ਦਰਜ ਹੈ, ਤੇ ਇਹ ਤਾਂ ਬੜੀਆਂ ਛੋਟੀਆਂ ਚੀਜ਼ਾਂ ਨੇ।
ਕੀ ਰੁਪਿੰਦਰ ਕੌਰ ਨੇ ਵੀ ਬੈਰਕ ਬਦਲੀ ਹੈ ਜਾਂ ਕੋਈ ਇਸ ਤਰੀਕੇ ਦੀ ਸਹੂਲਤ ਦੀ ਮੰਗ ਕੀਤੀ ਹੈ?
ਬਿਲਕੁਲ, ਦੇਖੋ, ਇਹ ਵਿਦਇਨ ਡਿਪਾਰਟਮੈਂਟਲ, ਇਹ ਤਾਂ ਬਿਹਤਰ ਜੇਲ੍ਹ ਵਿਭਾਗ ਦੇ ਬੰਦੇ ਦੱਸ ਸਕਦੇ ਆ। ਲੇਕਿਨ ਮੌਜੂਦਾ ਇਹ ਹੈ ਕਿ ਜੇਲ੍ਹ ਵਿਭਾਗ ਨੇ ਪਰਿਵਾਰ ਨੂੰ ਇਹ ਵਿਸ਼ਵਾਸ ਦਵਾਇਆ ਕਿ ਇਹੋ ਜਿਹੀ ਕੋਈ ਵੀ ਗੱਲ ਨਹੀਂ ਹੋਊਗੀ, ਬਿਲਕੁਲ ਜੇਲ੍ਹ ਐਕਟ ਦੇ ਮੁਤਾਬਕ ਜਿਹੜਾ ਹੈਗਾ ਸਖਤਾਈ ਰੁਪਿੰਦਰ ਕੌਰ ਨਾਲ ਕੀਤੀ ਜਾਊਗੀ ਤੇ ਇਹੀ ਪਰਿਵਾਰ ਦੀ ਮੰਗ ਹੈ।
ਸੁਪਰਡੈਂਟ ਕਹਿੰਦੇ ਕਿ ਕੋਈ ਬੈਰਕਾਂ ਤਾਂ ਉੱਥੇ ਸਿਰਫ 4 ਹੀ, ਇੱਥੇ ਕਿਹੜਾ 2800 ਬੈਰਕਾਂ ਵਾ ਜਿਹੜੀਆਂ ਉਹ ਬਦਲੀ ਜਾਂਦੀ ਹੈ। ਇਹ ਸਰਦੀਆਂ ਦਾ ਮੌਸਮ ਹੈ, ਇਸ ਕਰਕੇ ਇੱਕ ਬੈਰਕ ਤੋਂ ਔਰਤਾਂ ਦੀਆਂ 4 ਬੈਰਕਾਂ ਵਾ, ਉਹਦੇ ਵਿੱਚ ਤਬਦੀਲ ਕਰ ਵੀ ਦਿੱਤਾ, ਤਾਂ ਕੋਈ ਇਸ ਤਰੀਕੇ ਦੀ ਗੱਲ ਨਹੀਂ।
ਦੇਖੋ ਜੀ, ਮੈਂ ਸੁਪਰਡੈਂਟ ਸਾਹਿਬ ਦਾ ਜ਼ਾਤੀ ਤੌਰ ਤੇ ਸਤਿਕਾਰ ਕਰਦਾ। ਜੇ ਮੈਂ ਸੁਪਰਡੈਂਟ ਜੇਲ੍ਹ ਹੁੰਦਾ ਤਾਂ ਮੇਰਾ ਵੀ ਇਹੀ ਕਹਿਣਾ ਹੋਣਾ ਸੀ। ਮੈਂ ਕਦੇ ਵੀ ਆਪਦੇ ਡਿਪਾਰਟਮੈਂਟ ਦੇ ਉਲਟ ਗੱਲ ਨਹੀਂ ਕਰੂੰਗਾ ਜਾਂ ਆਪਦੀ ਜੇਲ੍ਹ ਦੇ ਉਲਟ ਗੱਲ ਨਹੀਂ ਕਰੂੰਗਾ, ਪਰ ਮੈਂ ਫੇਰ ਤੁਹਾਡੇ ਮਾਧਿਅਮ ਰਾਹੀਂ ਮ੍ਰਿਤਕ ਗੁਰਵਿੰਦਰ ਸਿੰਘ, ਜਿਹਦੀ ਧਰਮ ਪਤਨੀ ਰੁਪਿੰਦਰ ਕੌਰ, ਤੇ ਉਹਦੇ ਆਸ਼ਕ ਹਰਕਮਲਪ੍ਰੀਤ ਲਈ ਪਰਿਵਾਰ ਵੱਲੋਂ, ਮ੍ਰਿਤਕ ਪਰਿਵਾਰ ਵੱਲੋਂ ਹੱਥ ਜੋੜ ਕੇ ਬੇਨਤੀ ਕਰਦਾ ਜੇਲ੍ਹ ਡਿਪਾਰਟਮੈਂਟ ਨੂੰ ਤੇ ਖਾਸ ਕਰਕੇ ADGP prisons, ਮੈਂ ਉਹਨਾਂ ਦਾ ਵਾਰੀ-ਵਾਰੀ ਨਾਮ ਨਹੀਂ ਲੈ ਰਿਹਾ ਕਿਉਂਕਿ ਨਾਮ ਲੈਣਾ ਮੁਨਾਸਿਬ ਨਹੀਂ, ਜੇ ਕੋਈ ਗੱਲ ਵਧੂਗੀ ਤਾਂ ਨਾਮ ਹੀ ਲਵਾਂਗੇ। ਮੈਂ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਕਰਦਾ ਹਾਂ ਮ੍ਰਿਤਕ ਪਰਿਵਾਰ ਵੱਲੋਂ ਕਿ ਕਿਸੇ ਕਿਸਮ ਦੀ ਢਿੱਲ ਨਾ ਵਰਤੀ ਜਾਵੇ, ਪੂਰੀ ਸਖਤਾਈ ਕੀਤੀ ਜਾਵੇ ਤੇ ਪਰਿਵਾਰ ਨੂੰ ਤਾਂ ਮਨ ਨੂੰ ਖੁਸ਼ੀ ਹੋਊਗੀ ਜੇ ਇਹਨਾਂ ਲੋਕਾਂ ਨੂੰ ਜੇਲ੍ਹ ਦੇ ਵਿੱਚ ਪੂਰੀ ਨਕੇਲ ਕੱਸ ਕੇ ਪੂਰੀ ਸਖਤਾਈ ਨਾਲ ਰੱਖਿਆ ਜਾਊਗਾ।
ਉਹ ਕਹਿੰਦੇ ਕਿ ਵਕੀਲ ਸਾਹਿਬ ਬਹੁਤ ਪੜ੍ਹੇ ਲਿਖੇ ਨੇ ਤੇ ਅਸੀਂ ਉਮੀਦ ਨਹੀਂ ਕੀਤੀ ਸੀ ਕਿ ਉਹ ਇਸ ਤਰੀਕੇ ਦੀ ਜਵਾਬਦੇਹੀ ਕਰਨਗੇ, ਜੇਲ੍ਹ ਤੇ ਸਵਾਲ ਚੁੱਕਣਗੇ। ਤੁਸੀਂ ਪਤਾ ਕੀਤਾ ਕਿ ਹਰਕਮਲ ਜਿਹੜਾ ਕਿੰਨੀ ਕੁ ਦੂਰੀ ਤੇ ਹੈ ਜਾਂ ਉਹ ਕਿੱਥੇ ਰਹਿੰਦਾ ਵਾ? ਇਹ ਸਾਰੀ ਜੇਲ੍ਹ ਦੀ ਅੰਦਰਲੀ ਇਨਪੁਟ ਗ੍ਰੈਬ ਕਰਨ ਦੀ ਕੋਸ਼ਿਸ਼ ਕੀਤੀ?
ਦੇਖੋ, ਹੁਣ ਫਿਰ ਤੁਸੀਂ ਇਹ ਕਹੋਗੇ ਕਿ ਸੋਰਸਸ ਕੀ ਨੇ? ਸਾਡੇ ਵੀ ਸੋਰਸਸ ਹਿਡਨ ਨੇ। ਕੀ ਪਤਾ ਸਾਡੇ ਕਲਾਇੰਟ ਹੀ ਅੰਦਰ ਬਹੁਤ ਬੈਠੇ ਹੋਣ, ਕੀ ਪਤਾ ਪੁਲਿਸ ਮੁਲਾਜ਼ਮ ਜਿਹੜੇ ਹਮਦਰਦੀ ਰੱਖਦੇ ਆ ਪਰਿਵਾਰ ਨਾਲ ਉਹੀ ਸਾਡੇ ਇਨਫਾਰਮਰ ਹੋਣ, ਕੀ ਪਤਾ ਉੱਥੇ ਜੇਲ੍ਹ ਵਿਭਾਗ ਦਾ ਹੀ ਕੋਈ ਵਿਅਕਤੀ ਹੋਵੇ ਜਿਹੜਾ ਹਮਦਰਦੀ ਰੱਖਦਾ ਹੋਵੇ। ਸੋ ਇਹਨਾਂ ਗੱਲਾਂ 'ਚ ਨਹੀਂ ਪੈਣਾ ਆਪਾਂ, ਇਹਨਾਂ ਗੱਲਾਂ 'ਚ ਨਹੀਂ ਪੈਣਾ। Crux of the story is ਕਿ ਰੁਪਿੰਦਰ ਕੌਰ ਤੇ ਹਰਕੰਵਲ ਤੇ ਜਿਹੜਾ ਤੀਸਰਾ ਮੁੰਡਾ ਵਿਸ਼ਵਦੀਪ, ਉਹਨਾਂ ਨੂੰ ਸਖਤਾਈ ਕੀਤੀ ਜਾਵੇ, ਕੋਈ ਸਹੂਲਤ ਨਾ ਦਿੱਤੀ ਜਾਵੇ ਤਾਂ ਅਸੀਂ ਬੜੇ ਹੀ ਥੈਂਕਫੁਲ ਹੋਵਾਂਗੇ ਬਤੌਰ ਪਰਿਵਾਰ ADGP prisons ਦਾ।
ਤੇ ਕੱਲ ਪੇਸ਼ੀ ਹੋਈ ਹੈ, ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਹੋਏ ਨੇ ਆਰੋਪੀ, ਤੇ ਉਸ ਤੋਂ ਬਾਅਦ ਵੀਰ ਇੰਦਰ ਕੌਰ ਇੱਕ ਨਵੀਂ ਕੜੀ ਮਿਲਦੀ ਹੈ ਇਸ ਕੇਸ ਦੇ ਵਿੱਚ। ਲਗਾਤਾਰ ਕੜੀਆਂ ਇੱਕ ਤੋਂ ਵੱਧ ਇੱਕ ਜੁੜੀ ਜਾ ਰਹੀਆਂ, ਕਦੇ ਨਸ਼ੇ ਦੇ ਨਾਲ, ਕਦੇ ਡਰੱਗ ਮਾਫੀਆ ਦੇ ਨਾਲ, ਕਦੇ ਕੁਝ। ਤਾਂ ਤੁਸੀਂ ਕੀ ਅਪਡੇਟ ਦਿਓਗੇ ਇਸ ਮਾਮਲੇ 'ਚ ਕਿ ਵੀਰ ਇੰਦਰ ਕੌਰ ਇੱਕ ਸਹੇਲੀ ਸਕੂਲ ਦੇ ਵਿੱਚ ਪੜ੍ਹੀ ਨਾਲ, ਪਰ ਉਸ ਤੋਂ ਬਾਅਦ ਐਡੀ ਵੱਡੀ ਹੱਤਿਆ ਦੇ ਵਿੱਚ ਵੀ ਸ਼ਾਮਲ ਹੈ, ਕੀ ਉਸ ਦਾ ਰੋਲ ਹੈ ਇਸ ਕੇਸ 'ਚ?
ਗੁਰਦੀਪ ਜੀ, ਸੁੱਖਣ ਵਾਲਾ ਮਰਡਰ ਕੇਸ ਦੇ ਵਿੱਚ ਇੱਕ ਕੜੀ ਇੱਕ ਐਸੀ ਹੈ ਕਿ ਜਿਹੜਾ ਮੈਂ ਇਹ ਸਮਝਦਾ ਕਿ ਜੇ ਉਹ ਕੜੀ ਨਾ ਹੁੰਦੀ ਤਾਂ ਸ਼ਾਇਦ ਪਰਿਵਾਰ ਨੂੰ ਇਨਸਾਫ ਜਿੰਨੀ ਛੇਤੀ ਮਿਲ ਰਿਹਾ ਜਾਂ ਨਵੀਆਂ ਚੀਜ਼ਾਂ ਨਿਕਲ ਕੇ ਬਾਹਰ ਆ ਰਹੀਆਂ ਇਸ ਸੁੱਖਣ ਵਾਲਾ ਮਰਡਰ ਕੇਸ 'ਚੋਂ ਨਾ ਨਿਕਲ ਕੇ ਆਉਂਦੀਆਂ। ਪਰਿਵਾਰ ਦੀ ਮੁਲਾਕਾਤ DIG madam ਨਾਲ ਹੋਈ ਹੈ।
ਉਸ ਮੁਲਾਕਾਤ ਤੋਂ ਬਾਅਦ ਜੋ ਸਖਤਾਈ ਪੰਜਾਬ ਪੁਲਿਸ ਦੇ ਅਫਸਰਾਂ ਵੱਲੋਂ ਕੀਤੀ ਜਾ ਰਹੀ ਹੈ, that all credit and thanks go to DIG range Madam Jagdambe Nilambare, because ਉਹਨਾਂ ਨੇ ਕਲੀਅਰ ਕੱਟ ਇਹ ਗੱਲਾਂ ਕਹਿਤੀਆਂ ਕਿ ਜਿਹਦਾ ਤਿਣਕਾ ਭਰ ਵੀ ਯੋਗਦਾਨ ਇਸ ਮੁਕੱਦਮੇ ਦੇ ਵਿੱਚ ਹੈ, ਕੋਈ ਵੀ ਤਿਣਕਾ ਭਰ ਵੀ ਇੱਕ ਕੋਈ 120 ਬੀ ਦੇ ਵਿੱਚ ਕੋਈ ਬੰਦਾ ਆ ਰਿਹਾ ਜਿਹਨੇ ਹੈਲਪ ਕੀਤੀ ਹੈ ਇਸ ਕਨਸਪੀਰੇਟਡ ਮਰਡਰ ਦੇ ਵਿੱਚ।
ਹੂੰ ਹੂੰ ਕੀ ਹੈਲਪ ਕੀਤੀ ਹੈ ਵੀਰਿੰਦਰ ਸਹੇਲੀ ਨੇ?
ਦੇਖੋ, ਜਿਹੜੀ ਕੱਲ ਤੁਸੀਂ ਗੱਲ ਕੀਤੀ ਹੈ, ਇਸ ਲੜਕੀ ਦਾ ਪਹਿਲਾਂ ਕਿਸੇ ਨੂੰ ਕੁਝ ਨਹੀਂ ਸੀ ਪਤਾ ਤੇ ਹਲੇ ਤੱਕ ਇਸ ਕੁੜੀ ਦਾ ਵਿਆਹ ਨਹੀਂ ਹੋਇਆ।
ਹੂੰ ਹੂੰ
ਇਹ BSc OTT second year ਦੀ ਸਟੂਡੈਂਟ ਹੈ।
ਜੀ।
ਇਹ ਬਹੁਤ ਚੰਗੀ ਸਹੇਲੀ ਸੀ ਵੀਰ ਇੰਦਰ ਕੌਰ, ਰੁਪਿੰਦਰ ਕੌਰ ਦੀ।
ਰੁਪਿੰਦਰ ਕੌਰ ਦੀ। ਹੂੰ
As per the version of and PC of DSP Faridkot Tarlochan Singh, ਉਹਨਾਂ ਦੇ ਕਹਿਣ ਮੁਤਾਬਕ ਇਹ ਪਲੱਸ 2 ਦੇ ਵਿੱਚ ਇਕੱਠੀਆਂ ਪੜ੍ਹੀਆਂ, ਪੁਰਾਣਾ ਇਹਨਾਂ ਦਾ ਆਪਸ 'ਚ ਸੰਬੰਧ ਹੈ।
ਹੂੰ
2025 ਦੇ ਵਿੱਚ ਜਦੋਂ ਇਹ Rupinder Kaur for any reason Canada ਤੋਂ ਵਾਪਸ ਆਉਂਦੀ ਹੈ ਤੇ ਸੁੱਖਣ ਵਾਲੇ ਆ ਕੇ ਰਹਿਣ ਲੱਗ ਜਾਂਦੀ ਹੈ, ਤਾਂ ਇਹ ਦੋਨੇ ਨੈਟਵਰਕ ਚ ਆਉਂਦੇ ਆ।
ਹੂੰ
ਐਂਡ ਜਿਹੜੀ ਇਹ 4 ਨੰਬਰ ਲੜਕੀ ਹੈ, ਇਹ ਵੀ ਕਿਸੇ ਹੱਦ ਤਾਈਂ ਬੁਟੀਕ ਦਾ ਕੰਮ ਕਰਦੀ ਹੈ।
ਮਤਲਬ ਕੈਨੇਡਾ ਜਦੋਂ ਰੁਪਿੰਦਰ ਚਲ ਗਈ ਤਾਂ ਉਹ ਗੈਪ ਕਿਤੇ ਨਾ ਕਿਤੇ ਟੁੱਟ ਗਈ।
ਨਹੀਂ, ਇਹ ਨਹੀਂ, ਆਪਾਂ ਨਹੀਂ ਕਹਿ ਸਕਦੇ, ਕੀ ਪਤਾ ਸੋਸ਼ਲ ਮੀਡੀਆ ਰਾਹੀਂ ਇਨ ਟੱਚ ਹੋਣ।
ਟੱਚ ਵਿੱਚ ਹੋਣ।
ਜਿਹੜੇ ਇਕੱਠੇ ਪੜ੍ਹੇ ਆ, ਉਹ ਮੋਸਟ ਪ੍ਰੋਬਬਲੀ ਇਨ ਟੱਚ ਹੁੰਦੇ ਆ।
ਹੂੰ ਹੂੰ
ਲੇਕਿਨ ਜਿਹੜਾ ਕੱਲ ਪੁਲਿਸ ਨੇ ਇਸ ਲੜਕੀ ਨੂੰ ਫॉर the second time ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ, ਉਹਦੇ ਵਿੱਚ ਉਹਨਾਂ ਨੇ ਇਹ ਰਿਮਾਂਡ ਕਹਿ ਕੇ ਲਿਆ ਕਿ ਸਾਨੂੰ ਕੁਝ ਲੀਡਸ ਮਿਲੀਆਂ ਕਿ ਇਸ ਵੀਰਪਾਲ ਕੌਰ ਨੇ ਐਕਟਿਵ ਰੋਲ, ਮੈਂ ਵੇਖੋ ਸਾਡੀ ਲੀਗਲ ਲੈਂਗੁਏਜ ਹੈ, ਲੀਗਲ ਲੈਂਗੁਏਜ ਦੇ ਵਿੱਚ ਇੱਕ ਐਕਟਿਵ ਰੋਲ ਹੁੰਦਾ ਹੈ, ਇੱਕ ਡੀਐਕਟੀਵੇਟ ਰੋਲ ਹੁੰਦਾ, ਇੱਕ ਹੁੰਦਾ ਪਾਸਿਓਂ ਬਹਿ ਕੇ ਮਦਦ ਕਰਨੀ, ਇੱਕ ਹੁੰਦਾ ਐਕਟਿਵ ਰੋਲ ਪਲੇ ਕਰਨਾ।
ਹੂੰ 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 ਓਕੇ।
ਤਾਂ ਇਸ ਵੀਰ ਜਿਹੜਾ ਇੰਦਰ ਕੌਰ ਹੈ, ਇਸ ਵੱਲੋਂ ਐਕਟਿਵ ਰੋਲ ਪਲੇ ਕੀਤਾ ਗਿਆ, ਇਸ ਮਰਡਰਡ ਕਨਸਪੀਰੇਸੀ ਦੇ ਵਿੱਚ ਰੁਪਿੰਦਰ ਕੌਰ ਦੀ ਮਦਦ ਕੀਤੀ ਗਈ ਹੈ। ਸੋ ਕੁਝ ਲੀਡਸ ਮਿਲੀਆਂ ਨੇ ਪੰਜਾਬ ਪੁਲਿਸ, ਥਾਣਾ ਸਦਰ ਫਰੀਦਕੋਟ ਦੀ ਪੁਲਿਸ ਨੂੰ, ਜਿਹਦੇ ਚੱਲਦੇ ਹੋਏ ਉਹਨਾਂ ਨੇ ਮਾਨਯੋਗ ਅਦਾਲਤ ਤੋਂ 2 ਦਿਨ ਦਾ ਰਿਮਾਂਡ ਮੰਗਿਆ ਤੇ ਉਸ ਰਿਮਾਂਡ ਉਹ 2 ਦਿਨ ਦਾ ਦੇ ਕੇ ਹੁਣ ਉਹ ਲੜਕੀ ਨੂੰ ਦੁਬਾਰਾ 24 ਤਰੀਕ ਨੂੰ, ਯਾਨੀ ਕਿ ਕੱਲ ਜਿਹੜਾ ਇਹ ਪੇਸ਼ ਕੀਤਾ ਜਾਊਗਾ।
ਹੂੰ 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 ਠੀਕ ਹੈ। ਤੇ ਆਪਾਂ ਜਦੋਂ ਗੱਲ ਕਰਦੇ ਹਾਂ ਕਿ ਚਿੱਟੇ ਦੀ ਸਪਲਾਈ ਵੀ ਕੀ ਵੀਰ ਇੰਦਰ ਕੌਰ ਦੇ ਵੱਲੋਂ ਕੀਤੀ ਗਈ, ਜੋ ਨਵੀਂ ਅਪਡੇਟ ਆਈ ਹੈ?
ਬਿਲਕੁਲ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਕਿਉਂਕਿ ਹੱਲੇ ਪੰਜਾਬ ਪੁਲਿਸ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਹੂੰ
ਮੈਂ ਬਿਲਕੁਲ ਪੰਜਾਬ ਪੁਲਿਸ ਦੀ ਇਨਵੈਸਟੀਗੇਸ਼ਨ ਨਾ ਪੜ੍ਹੀ ਹੈ, ਨਾ ਦੇਖੀ ਹੈ, ਨਾ ਮੈਨੂੰ ਪਤਾ ਹੈ।
ਹੂੰ
ਜੋ ਪੰਜਾਬ ਪੁਲਿਸ 'ਚ ਸੋਰਸਸ ਨੇ, ਜੋ ਮੈਡੀਕਲ ਦੇ ਸੋਰਸਸ ਨੇ, ਜਿਨ੍ਹਾਂ ਤੋਂ ਸਾਨੂੰ ਇਨਪੁਟਸ ਮਿਲ ਰਹੀਆਂ, ਕਿਉਂਕਿ ਸਾਡਾ ਕੰਮ ਨਹੀਂ ਦਖਲ ਦੇਣਾ ਇਨਵੈਸਟੀਗੇਸ਼ਨ ਦੇ ਵਿੱਚ, ਉਹ ਇੱਕ ਇੰਡੀਪੈਂਡੈਂਟ ਇਨਵੈਸਟੀਗੇਸ਼ਨ ਹੈ।
ਹੂੰ ਹੂੰ ਹੂੰ
ਲੇਕਿਨ ਜੋ ਗੱਲਾਂ ਇੱਕ ਰਿਊਮਰ, ਮੈਂ ਰਿਊਮਰ ਹੀ ਕਹੂੰਗਾ, ਉਹ ਰਿਊਮਰਸ ਨਿਕਲ ਕੇ ਬਾਹਰ ਆ ਰਹੇ ਹੈ ਕਿ ਜਿਹੜਾ ਚਿੱਟਾ ਸੀਗਾ, ਉਸ ਚਿੱਟੇ ਨੂੰ ਕਿਸ ਕਿਸਮ ਦਾ ਲਿੰਕ ਅਪ ਹੋ ਰਿਹਾ ਇਸ ਵੀਰ ਕੌਰ ਨਾਲ, ਵੀਰਿੰਦਰ ਕੌਰ ਨਾਲ।
ਜੀ।
ਸੋ ਕਿਤੇ ਨਾ ਕਿਤੇ ਜਿਹੜਾ ਚਿੱਟਾ ਹੈ ਇਸ ਵੀਰ ਇੰਦਰ ਕੌਰ ਨਾਲ ਕਿਤੇ ਨਾ ਕਿਤੇ as per the version of Punjab Police ਉਹ ਲਿੰਕਡ ਅਪ ਹੋ ਰਿਹਾ।
ਜਿੱਦਾਂ ਹਰਕਮਲ ਹੈ, ਉਹਨਾਂ ਦੇ ਪਿਤਾ ਮੈਡੀਕਲ ਚਲਾਉਂਦੇ ਸੀ, ਡਰੱਗ ਮਾਫੀਆ ਦਾ ਜ਼ਿਕਰ ਹੋਇਆ ਕਿ ਕਿਸ ਤਰੀਕੇ ਦੇ ਨਾਲ ਇਹ ਨਸ਼ਾ ਸਪਲਾਈ ਹੋ ਗਿਆ ਈਜ਼ੀਲੀ। ਇੱਕ ਆਪਾਂ ਕਹਿੰਦੇ ਕਿ ਕੁੜੀਆਂ ਨੇ ਹੱਤਿਆ ਵੀ ਕੀਤੀ, ਰੁਪਿੰਦਰ ਕੌਰ ਨੇ ਇਸ ਪੂਰੇ ਮਰਡਰ ਕੇਸ ਨੂੰ ਕਿਸ ਤਰੀਕੇ ਨਾਲ ਘੁਮਾਇਆ, ਤੇ ਉਸ ਤੋਂ ਬਾਅਦ ਦੂਸਰੀ ਜਿਹੜੀ ਉਸਦੀ ਸਹੇਲੀ, ਉਹ ਵੀ ਨਸ਼ੇ ਦੇ ਵਿੱਚ, ਹੱਤਿਆ ਦੇ ਵਿੱਚ ਉਸਦੀ ਨਾਲ ਪਾਰਟਨਰ ਰਹੀ ਆ। ਤਾਂ ਇਹ ਚੀਜ਼ਾਂ ਕਿਤੇ ਨਾ ਕਿਤੇ ਯਕੀਨ ਹੁੰਦੀਆਂ ਇਨਸਾਨੀਅਤ ਦੇ ਤੌਰ ਤੇ ਕਿ ਕੁੜੀਆਂ ਵੀ ਕਿਸ ਤਰੀਕੇ ਨਾਲ ਕਿਸ ਪਾਸੇ ਜਾ ਰਹੀਆਂ, ਨਸ਼ਾ ਵੀ, ਹੱਤਿਆ ਵੀ, ਇਹ ਕੁੜੀਆਂ ਦੇ ਆਪਾਂ ਸੁਣ ਰਹੇ ਹਾਂ, ਪੰਜਾਬ ਦੀਆਂ ਧੀਆਂ ਦੀਆਂ ਗੱਲਾਂ ਕਰ ਰਹੇ ਹਾਂ।
ਬਿਲਕੁਲ, ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਦੱਸਣਾ ਚਾਹੁੰਦਾ ਹਾਂ ਤੇ ਮੈਂ ਤੁਹਾਨੂੰ FIR ਦੀ ਕਾਪੀ ਵੀ ਸਪਲਾਈ ਕਰੂੰਗਾ ਕਿ ਡੱਬਵਾਲੀ ਥਾਣੇ ਦੇ ਵਿੱਚ ਜਿਹੜਾ 3 ਨੰਬਰ ਮੁਲਜ਼ਮ ਹੈ ਵਿਸ਼ਵਜੀਤ, ਉਹਦੇ ਤੇ NDPS ਮੁਕੱਦਮਾ ਦਰਜ ਹੈ।
ਵਿਸ਼ਵਜੀਤ,
ਤੇ ਮੈਂ ਤੁਹਾਨੂੰ ਉਹ FIR ਦੀ ਕਾਪੀ ਪ੍ਰੋਵਾਈਡ ਕਰੂੰਗਾ, ਤੁਸੀਂ ਆਪਦੇ ਮੀਡੀਆ ਰਾਹੀਂ ਉਹਦਾ ਇੱਕ ਫਰੰਟ ਪੇਜ ਵੀ ਵਿਖਾ ਸਕਦੇ ਹੋ ਕਿਉਂਕਿ ਮੈਟਰ ਆਫ ਰਿਕਾਰਡ ਹੈ। ਉਹ ਚ 3 ਨੰਬਰ ਅਕਿਊਜ਼ਡ ਵਿਸ਼ਵਦੀਪ ਸਿੰਘ ਹੈ, 80 ਗ੍ਰਾਮ ਚਿੱਟੇ ਦੀ ਰਿਕਵਰੀ ਹੋਈ ਹੈ ਉਸ FIR ਦੇ ਵਿੱਚ। That means ਕਿ ਦੇਖੋ, ਇੱਕ ਸ਼ੰਕਾ ਹੈ, ਮੇਰਾ ਕੰਮ ਹੈ ਵਕਾਲਤ ਕਰਨਾ, ਮੈਂ ਪਰਿਵਾਰ ਦੀ ਪੈਰਵਾਈ ਕਰ ਰਿਹਾ, ਪਰਿਵਾਰ ਹਤਾਸ਼ ਹੈ ਦਿਮਾਗੀ ਤੌਰ ਤੇ, ਉਹ ਬੜਾ ਮਨੋਬਲ ਉਹਦਾ ਡਿੱਗਿਆ ਹੋਇਆ। ਸੋ ਮੇਰੀ ਡਿਊਟੀ ਹੈ ਕਿ ਮੈਂ ਪੰਜਾਬੀਆਂ ਨੂੰ ਤੇ ਖਾਸ ਕਰਕੇ ਪੰਜਾਬ ਪੁਲਿਸ ਨੂੰ ਵਾਰੀ-ਵਾਰੀ ਇਹ ਬੇਨਤੀਆਂ ਕਰਦਾ ਰਵਾਂ, ਉਹਨਾਂ ਦੇ ਦਰਵਾਜ਼ੇ ਖੜਕਾਉਂਦਾ ਰਵਾਂ ਕਿ ਇਹਨੂੰ ਇੱਕ ਕੱਲਾ ਕਨਸਪੀਰੇਟਡ ਮਰਡਰ ਨਾ ਵੇਖਿਆ ਜਾਵੇ, ਇਹਨੂੰ ਡਰੱਗਸ ਨਾਲ ਲਿੰਕ ਕਰਕੇ ਦੇਖਿਆ ਜਾਵੇ ਕਿ ਇਸ ਆਸ਼ਕੀ ਨੂੰ ਪ੍ਰੋਪੈਲ ਕਰਨ ਲਈ, ਇਸ ਆਸ਼ਕੀ ਨੂੰ ਚਲਾਉਣ ਲਈ ਕਿ ਡਰੱਗ ਮਨੀ ਤਾਂ ਨਹੀਂ ਯੂਜ਼ ਹੋ ਰਹੀ ਸੀ। ਕਿਉਂਕਿ ਜੇ ਤੁਸੀਂ ਗੁਰਦੀਪ ਜੀ ਹੋਟਲਾਂ 'ਚ ਰਹਿਣਾ, ਜੇ ਤੁਸੀਂ ਮਹਿੰਗੇ ਕੱਪੜੇ ਪਾਉਣੇ ਹੈ, ਜੇ ਤੁਸੀਂ ਪੰਜਾਬ ਦੇ ਵਿੱਚ ਘੁੰਮਣਾ ਫਿਰਨਾ, ਤਾਂ you need money. ਉਹ ਪੈਸਾ ਦੇਖੋ, ਹਰਕਮਲ ਜਿਹੜਾ ਹੈ ਉਹ ਨੌਕਰੀ ਨਹੀਂ ਕਰਦਾ, ਜੇ ਉਹ ਨੌਕਰੀ ਨਹੀਂ ਕਰਦਾ ਫਿਰ ਉਹ ਪੈਸਾ ਇਹਨਾਂ ਕੋਲੇ ਆ ਕਿੱਥੋਂ ਰਿਹਾ? ਹੁਣ ਮੈਂ ਇੱਕ ਕੁਐਸਚਨ ਮਾਰਕ ਪੁੱਟ ਕਰਦਾ ਹਾਂ ਪੰਜਾਬ ਪੁਲਿਸ ਦੇ ਅੱਗੇ ਤੇ ਮੈਂ ਵਾਰੀ-ਵਾਰੀ ਮੀਡੀਆ ਰਾਹੀਂ ਬੇਨਤੀ ਕਰ ਰਿਹਾ being an advocate of the complainants ਕਿ ਤੁਸੀਂ ਇਸ ਮਰਡਰ ਕਨਸਪੀਰੇਸੀ ਨੂੰ ਇੱਕ ਮਰਡਰ ਤਾਂ ਦੇਖ ਰਹੇ ਹੋ, ਲੇਕਿਨ ਇਹਦੇ ਬਿਹਾਈਂਡ ਕੋਈ ਨੈਟਵਰਕ ਜਾਂ ਕੋਈ ਵੱਡਾ ਪੰਜਾਬ ਦਾ ਨੈਕਸਸ ਤਾਂ ਨਹੀਂ ਜੁੜਿਆ ਹੋਇਆ। ਕਈ ਵਾਰ ਗੁਰਦੀਪ ਜੀ ਕੀ ਹੁੰਦਾ ਕਿ ਆਪਾਂ ਲੱਭਣ ਕੁਛ ਜਾਂਦੇ, ਆਪਾਂ ਨੂੰ ਲੱਭ ਕੁਛ ਜਾਂਦਾ।
ਬਿਲਕੁਲ, ਜਿਸ ਤਰੀਕੇ ਨਾਲ ਇਹਦੇ ਵਿੱਚ ਨਵੀਆਂ ਕੜੀਆਂ ਜੁੜ ਰਹੀਆਂ, ਮੈਨੂੰ ਲੱਗਦਾ ਕਿ ਹੋਰ ਵੀ ਇਹਦੇ ਵਿੱਚ ਸਾਜ਼ਿਸ਼ਕਰਤਾ ਜਿਹੜੇ ਲੱਭ ਸਕਦੇ ਆ।
ਬਿਲਕੁਲ, ਮੈਂ ਤੁਹਾਨੂੰ ਅੱਜ ਡੇਲੀ ਪੋਸਟ ਦੇ ਮਾਧਿਅਮ ਰਾਹੀਂ ਇਹ ਗੱਲ ਦਾਅਵੇ ਨਾਲ ਕਹਿਣਾ ਹੈ ਕਿ ਇਸ ਮੁਕੱਦਮੇ ਵਿੱਚ there is accused number 5, ਚਾਰ ਬੰਦੇ ਤਾਂ ਫੜੇ ਜਾ ਚੁੱਕੇ ਨੇ, ਲੇਕਿਨ there is accused number 5 and ਆਉਣ ਵਾਲੇ ਸਮੇਂ ਦੇ ਵਿੱਚ ਜੇ ਪੰਜਾਬ ਪੁਲਿਸ ਦੀ ਕਲਮ ਇਮਾਨਦਾਰੀ ਨਾਲ ਚੱਲਦੀ ਰਹੀ, ਜੇ ਪੰਜਾਬ ਪੁਲਿਸ ਦੇ ਅਫਸਰਾਂ ਦੇ ਵਿੱਚ, ਜ਼ਿਲ੍ਹਾ ਫਰੀਦਕੋਟ ਦੇ ਅਫਸਰਾਂ 'ਚ, ਸਦਰ ਫਰੀਦਕੋਟ ਦੇ ਅਫਸਰਾਂ 'ਚ, ਤੇ ਖਾਸ ਕਰਕੇ ਮੈਂ ਬੇਨਤੀ ਕਰੂੰ DGP ਗੌਰਵ ਯਾਦਵ ਜੀ ਨੂੰ ਕਿ ਜੇ ਪੰਜਾਬ ਪੁਲਿਸ ਦੀ ਕਲਮ ਇਮਾਨਦਾਰ ਰਹੀ ਤਾਂ ਅਕਿਊਜ਼ਡ ਨੰਬਰ 5 ਵੀ ਸਾਹਮਣੇ ਆਊ, ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਨਾ ਕੋਈ ਡਰੱਗ ਲਿੰਕ ਵੀ ਨਿਕਲ ਸਕਦਾ ਹੈ, ਕੋਈ ਨਾ ਕੋਈ ਵੱਡੀਆਂ ਇਹੋ ਜਿਹੀਆਂ ਮਗਰਮੱਛ ਵੀ ਇਸ ਕੇਸ ਦੇ ਵਿੱਚ ਇਨਵੋਲਵ ਹੋ ਸਕਦੇ ਆ, ਜਿਹੜੇ ਕਿ ਲੂਜ਼ਡ ਪੰਜਾਬ 'ਚ ਫਿਰ ਰਹੇ ਸੀ। ਲੇਕਿਨ ਤੁਸੀਂ ਦੇਖੋ, ਮੈਂ ਹੈਰਾਨ ਹਾਂ ਇਸ ਗੱਲ ਦਾ ਕਿ ਨੌਜਵਾਨ ਬੱਚੇ ਨੇ ਪੰਜਾਬ ਦੇ।
ਬਿਲਕੁਲ।
ਰੁਪਿੰਦਰ ਕੌਰ ਦੀ ਉਮਰ ਦੇਖੋ, ਹਰਕਮਲ ਦੀ ਉਮਰ ਦੇਖੋ, ਉਹਦਾ ਵਿਆਹ ਨਹੀਂ ਹੋਇਆ, ਕੱਲਾ ਕੱਲਾ ਬੱਚਾ ਉਹ ਜਿਹੜਾ ਅਕਿਊਜ਼ਡ ਹੈ। ਗਾਂਹ ਵਿਸ਼ਵਦੀਪ ਹੈ, ਉਹ ਨੌਜਵਾਨ ਹੈ। ਗਾਂਹ ਇਹ 4 ਨੰਬਰ ਲੜਕੀ ਜਿਹੜੀ ਹੁਣ ਇਸ ਮੁਕੱਦਮੇ ਦੇ ਵਿੱਚ ਨੋਮੀਨੇਟ ਹੋਈ ਹੈ, ਉਹਦਾ ਵੀ ਹਲੇ ਵਿਆਹ ਹੋਣਾ ਸੀ, ਇੰਗੇਜਮੈਂਟ ਹੋਈ ਸੀ, ਉਹ ਵੀ ਨੌਜਵਾਨ ਹੈ। ਇਹਨਾਂ ਨੌਜਵਾਨ ਪੀੜ੍ਹੀ
ਤੁਸੀਂ ਸੋਚੋ ਕਿੰਨੇ ਪਰਿਵਾਰ ਰੁਲ ਰਹੇ ਆ ਇਸ ਵਿੱਚ, ਮਾਪੇ ਰੁਲ ਰਹੇ ਆ।
ਰੁਲ ਰਹੇ ਨੇ। ਦੇਖੋ,
ਮਾਪੇ ਹੁਣ ਕਿਹਦੀ ਪੈਰਵਾਈ ਕਰਨ ਤੇ ਕਿਹਦੀ ਨਾ ਕਰਨ, ਸਮਝ ਨਹੀਂ ਆ, ਕਿਉਂਕਿ ਹੁਣ ਰੁਪਿੰਦਰ ਦੇ ਮਾਪਿਆਂ ਨੇ ਵੀ ਕਿਹਾ ਸੀ ਨਹੀਂ ਕਰਾਂਗੇ, ਪਰ ਤੁਸੀਂ ਵੀ ਇੱਕ ਇੰਟਰਵਿਊ 'ਚ ਕਿਹਾ ਕਿ ਸਮੇਂ ਦੇ ਹਿਸਾਬ ਦੇ ਨਾਲ ਆਪਾਂ ਕੁਝ ਨਹੀਂ ਕਹਿ ਸਕਦੇ, ਕਿਉਂਕਿ ਬੱਚੇ ਤਾਂ ਉਹਨਾਂ ਮਾਪਿਆਂ ਦੇ ਹੀ ਹੈ, ਮਾਪੇ ਨਹੀਂ ਅੱਗੇ ਆਣਗੇ ਤਾਂ ਉਹ ਬੱਚੇ ਕਿਸ ਤਰੀਕੇ ਦੇ ਨਾਲ ਜੀਣਗੇ। ਤਾਂ ਮੈਂ ਅਗਲਾ ਜਿਹੜਾ ਮੇਰਾ ਸਵਾਲ ਸੀ ਕਿ ਅੱਗੇ ਤਾਂ ਇਹ ਕੇਸ ਵੱਧ ਰਿਹਾ ਵਾ, ਚੀਜ਼ਾਂ ਬਹੁਤ ਰਲੀਆਂ ਮਿਲੀਆਂ ਵਾ, ਪਰ ਕੀ ਕੋਈ ਵੱਡਾ ਉਪਰਾਲਾ, ਵੱਡਾ ਹਮਲਾ ਤੁਹਾਡੇ ਵੱਲੋਂ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਾਂ ਤੁਸੀਂ ਉੱਚ ਅਹੁਦਿਆਂ ਤੱਕ ਪਹੁੰਚ ਰਹੇ ਹੋ ਕਿ ਕੋਈ ਸਿਆਸੀ ਇਨਵੋਲਵਮੈਂਟ ਵੀ ਆ, ਅਗਰ ਤਾਂ ਉਸ ਦਾ ਵੀ ਪਰਦਾਫਾਸ਼ ਕੀਤਾ ਜਾਵੇ ਜਾਂ ਸੀਐਮ ਤੱਕ ਪਹੁੰਚ ਕੀਤੀ ਜਾਏ?
ਗੁਰਦੀਪ ਜੀ, ਤੁਹਾਡੇ ਮਾਧਿਅਮ ਰਾਹੀਂ ਮੈਂ ਅੱਜ ਪੰਜਾਬੀਆਂ ਨੂੰ ਇਹ ਦੱਸ ਰਿਹਾ ਕਿ ਪਰਿਵਾਰ ਨੇ ਮਾਣਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੇ ਦਫ਼ਤਰ ਨਾਲ ਸੰਪਰਕ ਤੇ ਤਾਲਮੇਲ ਸਾਧ ਲਿਆ।
ਓਕੇ।
ਉਹਨਾਂ ਨੂੰ ਇੱਕ ਰਿਕੁਐਸਟ ਕੀਤੀ ਗਈ ਹੈ ਕਿ ਆਉਣ ਵਾਲੇ 10, 15, 20 ਦਿਨਾਂ ਵਿੱਚ ਮੁੱਖ ਮੰਤਰੀ ਪੰਜਾਬ ਪੀੜਤ ਪਰਿਵਾਰ ਸਰਦਾਰ ਕੁਲਦੀਪ ਸਿੰਘ ਤੇ ਉਹਨਾਂ ਦੀ ਜਿਹੜੀ ਮਾਤਾ ਹੈ, ਉਹਨਾਂ ਨੂੰ ਭਾਵੇਂ 5 ਮਿੰਟ ਦਾ ਇੱਕ ਸਲੋਟ ਦੇ ਦੇਣ ਮਿਲਣ ਵਾਸਤੇ, ਤਾਂ ਕਿ ਉਹ ਆਪਦੇ ਦੁੱਖ ਦਰਦ ਫਰੋਲ ਸਕਣ। ਤੇ ਮੁੱਖ ਮੰਤਰੀ ਪੰਜਾਬ ਨਾਲ ਸਾਡਾ ਮਿਲਣ ਦਾ ਜਿਹੜਾ ਸਿਰਫ ਇਹੀ ਇੱਕ ਵਿਸ਼ਾ ਹੈ ਕਿ ਜੇ ਕੋਈ ਪੋਲੀਟੀਕਲ ਐਂਗਲ ਹੈ ਜਾਂ ਕੋਈ ਨਿਰਪੱਖ ਹੋ ਕੇ ਪਰਿਵਾਰ ਸਰਦਾਰ ਕੁਲਦੀਪ ਸਿੰਘ ਤੇ ਉਹਦੇ ਮਾਤਾ ਮੁੱਖ ਮੰਤਰੀ ਪੰਜਾਬ ਨੂੰ ਔਨ the face ਅਸੀਂ ਕਲੈਰਿਟੀ ਨਾਲ ਇਹ ਦੱਸ ਸਕੀਏ ਕਿ ਸਾਨੂੰ ਆਹ ਸ਼ੰਕਾਵਾਂ ਨੇ, ਲੱਗ ਰਿਹਾ ਸਾਨੂੰ ਕਿ ਸਾਨੂੰ ਇਨਸਾਫ ਦੇਣ ਦੇ ਵਿੱਚ, ਇਸ ਸੁੱਖਣ ਵਾਲਾ ਮਰਡਰ ਕੇਸ ਦੇ ਵਿੱਚ ਇਨਸਾਫ ਦੇਣ ਦੇ ਵਿੱਚ ਆ ਫਲਾਂ ਫਲਾਂ ਬੰਦੇ ਰਾਹ ਦਾ ਰੋੜਾ ਬਣ ਰਹੇ ਆ। ਸੋ
ਮਤਲਬ ਹੁਣ ਰੁਪਿੰਦਰ ਸੁੱਖਣ ਵਾਲਾ ਮਰਡਰ ਕੇਸ ਜਿਹੜਾ ਹੁਣ ਸੀਐਮ ਹਾਊਸ ਤੱਕ ਪਹੁੰਚੇਗਾ?
ਬਿਲਕੁਲ 193% ਇਹ ਸੀਐਮ ਹਾਊਸ ਤਾਈਂ ਪਹੁੰਚੇਗਾ। ਪਰਿਵਾਰ ਨੂੰ ਵਿਸ਼ਵਾਸ ਦਿਵਾਇਆ ਗਿਆ ਸੀਐਮ ਹਾਊਸ ਵੱਲੋਂ ਕਿ ਤੁਹਾਨੂੰ ਸਮਾਂ ਰਜੇਵਿਆਂ ਚੋਂ ਕੱਢ ਕੇ ਜ਼ਰੂਰ ਦਿੱਤਾ ਜਾਊਗਾ, ਲੇਕਿਨ ਪਰਿਵਾਰ ਨੂੰ ਚੰਡੀਗੜ੍ਹ ਜਾਣਾ ਪਊ ਤੇ ਪਰਿਵਾਰ ਸਹਿਮਤ ਹੈ ਇਸ ਗੱਲ ਤੇ ਕਿ ਅਸੀਂ ਭਾਵੇਂ ਅਮਰੀਕਾ ਸਾਨੂੰ ਜਾਣਾ ਪਵੇ, ਚੰਡੀਗੜ੍ਹ ਤਾਂ ਫਿਰ ਨੇੜੇ ਆ, ਅਸੀਂ ਆਪਦੇ ਮ੍ਰਿਤਕ ਪੁੱਤ ਗੁਰਵਿੰਦਰ ਸਿੰਘ ਨੂੰ ਇਨਸਾਫ ਦਿਵਾਵਾਂਗੇ ਤੇ ਜਿਹੜੇ ਕਲਪਰੇਟਡ ਪਰਸਨਸ ਨੇ ਪੰਜਾਬ ਦੇ, ਉਹਨਾਂ ਨੂੰ ਅਸੀਂ ਮਿਸਾਲੀ ਸਜ਼ਾ ਦਿਵਾਉਣੀ ਹੀ ਦਿਵਾਉਣੀ ਹੈ।
ਹੂੰ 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 ਵਕੀਲ ਸਾਹਿਬ, ਤੁਹਾਡੇ ਵੱਲੋਂ ਲਗਾਤਾਰ ਕੋਈ ਨਾ ਕੋਈ ਹਮਲਾ ਮਾਰਿਆ ਜਾਂਦਾ ਕਿ ਇਹ ਕੇਸ ਕਿਸੇ ਤਰੀਕੇ ਦੇ ਨਾਲ ਐਕਟਿਵ ਰਵੇ, ਇਸ ਕੇਸ ਨੂੰ ਕਿਤੇ ਨਾ ਕਿਤੇ ਦਬਾ ਨਾ ਦਿੱਤਾ ਜਾਏ। ਸਮਾਜ ਉਂਗਲੀ ਚੱਕ ਰਿਹਾ ਵਾ ਕਿ ਉਹ ਤਾਂ ਬੀਬੀ ਕਾਲੀ ਥਾਰ ਵਾਲੀ ਨਹੀਂ ਫੜੀ ਗਈ, ਇਹ ਤਾਂ ਅੰਦਰ ਜੇਲ੍ਹ ਦੇ ਵਿੱਚ ਪੱਕੀਆਂ ਰੋਟੀਆਂ ਹਰ ਚੀਜ਼ ਖਾ ਰਹੀ ਹੈ। ਜਿੱਥੇ ਲੋਕ ਸੋਸ਼ਲ ਮੀਡੀਆ ਤੇ ਕਹਿ ਰਹੇ ਸੀ ਰੁਪਿੰਦਰ ਨੂੰ ਤਾਂ ਬੈਂਗਣਾਂ ਵਾਲੀ ਤਰੀ ਮਿਲਣੀ ਆ, ਪਰ ਉਹ ਤਾਂ ਪੂਰੀਆਂ ਵੀਆਈਪੀ ਸਹੂਲਤਾਂ ਲੁੱਟ ਰਹੀ ਹੈ। ਇਹ ਕਿਤੇ ਨਾ ਕਿਤੇ ਲੱਗਦਾ ਕਿ ਵੱਡੀਆਂ ਸ਼ੈਆਂ ਇੱਥੇ ਕੰਮ ਕਰ ਰਹੀਆਂ ਵਾ, ਤਾਂ ਹੀ ਕਿਤੇ ਨਾ ਕਿਤੇ ਸਭ ਕੁਝ ਹੋ ਰਿਹਾ ਅੰਦਰ। ਰੁਪਿੰਦਰ ਦੇ ਵਕੀਲ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਬਿਲਕੁਲ ਨਾ ਰੁਪਿੰਦਰ ਦੇ ਕਿਸੇ ਵਕੀਲ ਨਾਲ, ਨਾ ਉਹਦੇ ਕਿਸੇ ਪਰਿਵਾਰ ਨਾਲ, ਨਾ ਕਿਸੇ ਨਾਲ। ਸਾਡਾ ਸੋਲ ਏਜੰਡਾ ਕਿ ਜਿਹੜਾ ਜਿਹੜਾ ਇਸ ਮੁਕੱਦਮੇ ਦੇ ਵਿੱਚ ਤਿਣਕਾ ਭਰ ਵੀ ਇਨਵੋਲਵਮੈਂਟ ਹੈ, ਅਸੀਂ ਉਹ ਸਾਰਿਆਂ ਨੂੰ ਕਟਹਿਰੇ 'ਚ ਲਿਆ ਕੇ ਖੜਾ ਕਰਨਾ। ਤੇ ਮੈਂ ਪੰਜਾਬ ਪੁਲਿਸ ਦੇ ਅਫਸਰਾਂ ਨੂੰ ਬੇਨਤੀ ਕਰਦਾ ਕਿ ਪਰਿਵਾਰ ਨੂੰ ਇਮਾਨਦਾਰੀ ਨਾਲ ਇਨਸਾਫ ਦਿੱਤਾ ਜਾਵੇ। ਪਰਿਵਾਰ ਇਮਾਨਦਾਰੀ ਨਾਲ ਇਨਸਾਫ ਦੀ ਉਡੀਕ ਦੇ ਵਿੱਚ ਹੈ। ਜੇ ਕੋਈ ਵੀ ਕੁਤਾਹੀ ਜਾਣਬੁੱਝ ਕੇ ਰੱਖੀ ਜਾਂਦੀ ਹੈ ਇਸ ਮੁਕੱਦਮੇ ਦੇ ਵਿੱਚ, ਤਾਂ ਸਾਡਾ ਫਰਜ਼ ਹੁੰਦਾ ਹੈ ਕਿ ਸੋਸ਼ਲ ਮੀਡੀਆ ਤੇ ਮੀਡੀਆ ਰਾਹੀਂ ਅਸੀਂ ਪੰਜਾਬੀਆਂ ਨੂੰ ਇਹ ਦੱਸੀਏ ਕਿ ਪੰਜਾਬ ਪੁਲਿਸ ਆਹ ਕਰ ਸਕਦੀ ਸੀ ਤੇ ਇਸ ਰੈਂਕ ਦੇ ਅਫਸਰ ਨੇ ਇਹ ਗਲਤੀਆਂ ਜਾਣਬੁੱਝ ਕੇ ਮੁਲਜ਼ਮਾਂ ਨੂੰ ਮਦਦ ਲਈ ਕੀਤੀਆਂ। ਸੋ ਮਾਣਯੋਗ ਡੀਜੀਪੀ ਪੰਜਾਬ ਨੂੰ ਸਾਡੀ ਇਹੀ ਬੇਨਤੀ ਹੈ ਕਿ ਇਸ ਮੁਕੱਦਮੇ ਦੀ ਨਿੱਜੀ ਤੌਰ ਤੇ ਮੋਨੀਟਰਿੰਗ ਕੀਤੀ ਜਾਵੇ।
ਸੋ ਬਿਲਕੁਲ ਇਹ ਸੀ ਵਕੀਲ ਮਹੀਪਿੰਦਰ ਸਿੰਘ ਸੇਖੋਂ। ਬਹੁਤ ਸੋਸ਼ਲ ਮੀਡੀਆ ਤੇ ਤਰ੍ਹਾਂ ਤਰ੍ਹਾਂ ਦੀਆਂ ਇਸ ਕੇਸ ਦੇ ਬਾਰੇ ਗੱਲਾਂ ਚੱਲੀਆਂ ਤੇ ਉੱਥੇ ਵਕੀਲ ਸਾਹਿਬ ਤੇ ਵੀ ਕੁਝ ਉਂਗਲੀਆਂ ਚੁੱਕੀਆਂ ਗਈਆਂ, ਪਰ ਉਹਨਾਂ ਨੇ ਆਪਣਾ ਪੱਖ ਜਿਹੜਾ ਰੱਖਿਆ ਹੈ ਕਿ ਕਿਸ ਤਰੀਕੇ ਦੇ ਨਾਲ ਪੂਰੀ ਬੇਬਾਕੀ ਦੇ ਨਾਲ ਇਸ ਕੇਸ ਨੂੰ ਲੜ ਰਹੇ ਨੇ, ਇਨਸਾਫ ਦਾ ਦਰਵਾਜ਼ਾ ਖਟਖਟਾ ਰਹੇ ਨੇ। ਜੋ ਰਿਸ਼ਤਿਆਂ ਦੇ ਵਿੱਚ ਅੱਜ ਦੇ ਸਮੇਂ 'ਚ ਐਸੀ ਕਰਪਸ਼ਨ ਚੱਲ ਰਹੀ ਹੈ, ਉਸ ਦੇ ਖਿਲਾਫ ਪੂਰੀ ਬੁਲੰਦ ਆਵਾਜ਼ ਦੇ ਨਾਲ ਲੜ ਰਹੇ ਨੇ। ਸੋ ਹੋਪ ਇਹੀ ਹੈ, ਆਸ ਇਹੀ ਹੈ ਕਿ ਗੁਰਵਿੰਦਰ ਕੇਸ ਦੇ ਵਿੱਚ ਪੂਰੀ ਤਰ੍ਹਾਂ ਇਨਸਾਫ ਕੀਤਾ ਜਾਏਗਾ। ਜੇਲ੍ਹ ਦੇ ਜਿਹੜੇ ਅੰਦਰ ਜੋ ਵੀ ਚੀਜ਼ਾਂ ਚੱਲ ਰਹੀਆਂ ਨੇ, ਉਹ ਸੱਚ ਨੇ ਜਾਂ ਝੂਠ ਨੇ, ਉਸ ਤੇ ਵੀ ਵੱਡੀ ਕਾਰਵਾਈ ਕੀਤੀ ਜਾਏਗੀ। ਸੋ ਆਸ ਇਹੀ ਕਰਦੇ ਹਾਂ, ਅਗਲੀਆਂ ਕੀ ਅਪਡੇਟਸ ਆਉਂਦੀਆਂ ਨੇ ਇਸ ਕੇਸ ਦੇ ਵਿੱਚ, ਪੂਰੀ ਮੁਲਾਕਾਤ ਫਿਰ ਤੋਂ ਕਰਾਂਗੇ। ਕੀ ਰਾਏ ਰੱਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਣਾ। ਮੈਂ ਗੁਰਦੀਪ ਕੌਰ, ਕੈਮਰਾਮੈਨ ਸਾਥੀ ਸੁਖਵਿੰਦਰ ਸਿੰਘ ਜੀ ਦੇ ਨਾਲ ਡੇਲੀ ਪੋਸਟ ਪੰਜਾਬੀ ਲਈ।